ਹੁਣ ਕਬੱਡੀ ਦੇ ਖੇਲ ਬਾਰੇ ਆਪਾਂ ਕੁਝ ਜਾਣਕਾਰੀ ਸਿੱਖਾਂਗੇ ਅਤੇ ਕਿਵੇਂ ਖੇਲੀਦਾ ਹੈ ਔਰ ਖਿਡਾਰੀਆਂ ਨੂੰ ਕਿ ਕਿੰਨੇ ਟੀਮ ਵਿੱਚ ਮੈਂਬਰ ਹੁੰਦੇ ਹੈ ਔਰ ਖਿਡਾਰੀਆਂ ਨੂੰ ਕੀ ਕਹਿੰਦੇ ਹਨ, ਇਹ ਸਭ ਸਿੱਖਾਂਗੇ। ਕਬੱਡੀ ਪੰਜਾਬੀਆਂ ਦੀ ਮਨਪਸੰਦ ਖੇਡ ਹੈ। ਇਹ ਪੂਰੇ ਭਾਰਤ ਦੀ ਹਰਮਨ ਪਿਆਰੀ ਖੇਡ ਹੈ। ਹਰਮਨ ਪਿਆਰੀ ਮਤਲਬ ਹਰ ਮਨ ਨੂੰ ਪਿਆਰੀ ਲੱਗਣ ਵਾਲੀ। ਇਸ ਨੂੰ ਭਾਰਤ ਦੇ ਵੱਖ ਵੱਖ ਭਾਗਾਂ ਵਿੱਚ ਵੱਖ ਵੱਖਰੋਂ ਵੱਖ ਵੱਖਰੇ ਨਾਵਾਂ ਨਾਲ ਜਾਣਿਆ ਜਾਂਦਾ ਹੈ। ਮਤਲਬ ਪੂਰੇ ਭਾਰਤ ਵਿੱਚ ਅਲੱਗ ਅਲੱਗ ਨਾਂ ਨਾਂ ਦੇ ਨਾਲ। ਹੁਣ ਪੰਜਾਬੀ ਵਿੱਚ ਆਪਾਂ ਬੋਲਦੇ ਹਾਂ ਨਾਂ, ਇੱਕ ਬੰਦੇ ਦਾ ਨਾਂ ਹੈ, this is singular, ਇੱਕ ਵਚਨ। ਸਿੰਗੂਲਰ ਹੁੰਦਾ ਨਾਂ ਔਰ ਪਲੂਰਲ ਹੁੰਦਾ ਨਾਵਾਂ। ਹੁਣ ਬਹੁਤ ਬੱਚੇ ਇੱਥੇ ਗਲਤੀ ਕਰਦੇ ਆ, ਨਾਮਾ ਲਿਖ ਦਿੰਦੇ ਆ, ਕਿਉਂਕਿ ਹਿੰਦੀ ਦੀ ਆਦਤ ਪਈ ਹੁੰਦੀ ਹੈ, ਨਾਮ ਅਤੇ ਨਾਮਾ ਕਰ ਦਿੰਦੇ ਆ, ਉਹ ਗਲਤ ਹੈ, ਨਾਵਾਂ। ਨਾਵਾਂ ਨਾਲ ਜਾਣਿਆ ਜਾਂਦਾ ਹੈ। ਦੱਖਣ ਭਾਰਤ ਮਤਲਬ ਸਾਊਥ ਇੰਡੀਆ ਵਿੱਚ ਇਸ ਨੂੰ ਚੇਡੂ ਗੁੱਡੂ ਕਹਿੰਦੇ ਹਨ। ਸਾਊਥ ਇੰਡੀਆ ਵਿੱਚ ਕਬੱਡੀ ਦਾ ਨਾਂ ਕੀ ਹੈ? ਚੇਡੂ ਗੁੱਡੂ। ਹੁਣ ਇਹ ਸਾਰੇ ਫੈਕਟਸ ਯਾਦ ਕਰਨੇ ਪੈਣੇ ਆ। ਬੰਗਾਲ ਵਿੱਚ ਇਸ ਨੂੰ ਡੋਡੋ ਅਤੇ ਮਹਾਰਾਸ਼ਟਰ ਵਿੱਚ ਇਸ ਨੂੰ ਹੂਤੂਤੂ ਕਿਹਾ ਜਾਂਦਾ ਹੈ। ਪੰਜਾਬ ਵਿੱਚ ਇਸ ਨੂੰ ਕਬੱਡੀ ਜਾਂ ਕੌਡੀ ਕਹਿੰਦੇ ਹਨ। ਅਤੇ ਕੀ ਕੀ ਹੋ ਗਿਆ? ਨੰਬਰ ਵਨ, ਸਾਊਥ ਇੰਡੀਆ ਵਿੱਚ ਕੀ ਕਹਿੰਦੇ ਹਨ? ਚੇਡੂ ਗੁੱਡੂ। ਬੰਗਾਲ ਵਿੱਚ ਡੋਡੋ, ਮਹਾਰਾਸ਼ਟਰ ਵਿੱਚ ਹੂਤੂਤੂ ਅਤੇ ਪੰਜਾਬ ਵਿੱਚ ਕਬੱਡੀ ਜਾਂ ਕੌਡੀ ਕਹਿੰਦੇ ਹਨ। ਕਬੱਡੀ ਖੇਡ ਦਾ ਜਨਮ ਤਾਮਿਲਨਾਡੂ ਵਿੱਚ ਹੋਇਆ ਮੰਨਿਆ ਜਾਂਦਾ ਹੈ। ਇਹ ਬਹੁਤ ਇੰਪੋਰਟੈਂਟ ਹੈ, ਜਨਮ ਕਿੱਥੇ ਹੋਇਆ? ਤਾਮਿਲਨਾਡੂ ਵਿੱਚ। ਇਹ ਜਲੀਕੱਟੂ ਖੇਡ ਦੀ ਨਕਲ ਹੈ। ਹੁਣ ਕਿਹੜੀ ਖੇਡ? ਤਾਮਿਲਨਾਡੂ ਵਿੱਚ ਕੋਈ ਖੇਡ ਹੋਏਗੀ ਜਲੀਕੱਟੂ, ਉਸ ਦੀ ਨਕਲ ਹੈ। ਜਲੀਕੱਟੂ ਖੇਡ ਵਿੱਚ ਖਿਡਾਰੀ ਨੂੰ ਸਾਨ੍ਹ ਕਾਬੂ ਕਰਨ ਦੀ ਚੁਣੌਤੀ ਦਿੱਤੀ ਜਾਂਦੀ ਹੈ। ਸਾਨ੍ਹ ਵੈਸੇ ਹੁੰਦਾ ਹੈ ਜਿਹੜਾ ਉਹ ਹੁੰਦਾ ਹੈ ਬੁੱਲ, ਹੈ ਨਾ? ਜਲੀਕੱਟੂ ਖੇਡ ਹੁੰਦਾ ਨਾ, ਉਹਦੇ ਵਿੱਚ ਇੱਕ ਬੰਦਾ ਹੈ ਜੋ ਕਿ ਬੁੱਲ ਨੂੰ, ਮਤਲਬ ਉਹ ਗਰਾਊਂਡ ਵਿੱਚ ਜਾਂਦਾ, ਮੈਦਾਨ ਵਿੱਚ ਜਾਂਦਾ ਅਤੇ ਉਹ ਇੱਕ ਸਾਂਢ ਨੂੰ, ਸਾਨ੍ਹ ਮੇਰੇ ਖਿਆਲ ਉਹੀ ਹੈ ਬੁੱਲ, ਬੁੱਲ ਨੂੰ ਕਾਬੂ ਕਰਨ ਦੀ ਚੁਣੌਤੀ ਮਤਲਬ ਚੈਲੰਜ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਕਬੱਡੀ ਵਿੱਚ ਹੁਣ ਬੁੱਲ ਨਹੀਂ ਹੁੰਦਾ, ਕਬੱਡੀ ਵਿੱਚ ਕੌਣ ਹੁੰਦਾ? ਜਿਹੜਾ ਖਿਡਾਰੀ ਹੁੰਦਾ, ਠੀਕ ਹੈ, ਉਹਨੂੰ ਹੀ ਕਾਬੂ ਕਰਨਾ ਹੁੰਦਾ। ਹੁਣ ਉੱਥੇ ਜਾਨਵਰ ਨੂੰ ਹਟਾ ਦਿਆ ਗਿਆ, ਇਹ ਦਿੱਤਾ ਗਿਆ। ਇਸੇ ਤਰ੍ਹਾਂ ਕਬੱਡੀ ਵਿੱਚ ਕਬੱਡੀ ਪਾਉਣ ਵਾਲਾ ਖਿਡਾਰੀ ਹੀ ਇੱਕ ਤਰ੍ਹਾਂ ਨਾਲ ਸਾਨ੍ਹ ਹੈ। ਅਤੇ ਜਿਹੜਾ ਕਬੱਡੀ ਪਾਉਣ ਵਾਲਾ ਖਿਡਾਰੀ ਹੁੰਦਾ, ਮਤਲਬ ਜਿਵੇਂ ਇਹ ਵਾਲਾ ਖਿਡਾਰੀ, ਹੁਣ ਕੀ ਹੁੰਦਾ, ਜਿਵੇਂ ਦੋ ਟੀਮਾਂ ਹੁੰਦੀਆਂ ਨੇ, ਹਰ ਇੱਕ ਵੈਸੇ ਤਾਂ ਬਾਰਾਂ ਬਾਰਾਂ ਖਿਡਾਰੀ ਹੁੰਦੇ ਹੈ, ਪਰ ਇੱਕ ਵਾਰੀ ਸੈਵਨ ਪਲੇਅਰਸ ਖੇਡਦੇ ਆ, ਸੱਤ ਖਿਡਾਰੀ ਖੇਡਦੇ ਹਨ। ਅਤੇ ਇਹ ਵਿੱਚ ਮੈਦਾਨ ਦੇ ਵਿੱਚ ਇਹ ਲਾਈਨ ਸੈਂਟਰ ਲਾਈਨ ਹੁੰਦੀ ਹੈ, ਇੱਕ ਟੀਮ ਇੱਥੇ ਖੜ੍ਹਦੀ ਹੈ, ਇੱਕ ਟੀਮ ਇੱਥੇ, ਸੱਤ ਸੱਤ ਬੰਦਿਆਂ ਦੀ। ਹੁਣ ਇਹਨਾਂ ਵਿੱਚੋਂ ਇੱਕ ਬੰਦਾ, ਜਿਹੜੀ ਇਹ ਵਾਲੀ ਟੀਮ ਹੈ, ਇੱਕ ਬੰਦਾ ਇੱਥੇ ਜਾਂਦਾ, ਇਹ ਵਾਲਾ ਜਿਵੇਂ ਗਿਆ। ਹੁਣ ਇਹਨੂੰ ਕੀ ਆਖਿਆ ਜਾਂਦਾ ਹੈ? ਇਹ ਅੱਗੇ ਆਪਾਂ ਪੜ੍ਹਾਂਗੇ, ਧਾਵੀ ਕਹਿੰਦੇ ਇਹਨੂੰ। ਹੁਣ ਇਹ ਬੰਦਾ ਇਹਨਾਂ ਨੂੰ ਟੱਚ ਕਰਦਾ, ਇਹਨਾਂ ਨੂੰ ਟੱਚ ਕਰਕੇ ਇਹ ਵਾਪਸ ਇਸ ਲਾਈਨ ਤੋਂ ਇੱਧਰ ਨੂੰ ਆਉਣਾ ਚਾਹੁੰਦਾ, ਮਤਲਬ ਇੱਥੇ ਟੱਚ ਵੀ ਕਰਦੇ ਨਾ ਜੇ ਲੇਟ ਕੇ ਵੀ, ਤਾਂ ਵੀ ਮੰਨਿਆ ਜਾਂਦਾ ਕਿ ਇਹ ਓਕੇ ਹੈ। ਹੁਣ ਜਿੰਨਿਆਂ ਨੂੰ ਇਹਨੇ ਟੱਚ ਕੀਤਾ ਇੱਥੇ, ਓਨੇ ਬੰਦੇ ਆਊਟ ਹੋ ਜਾਂਦੇ ਹੈ।
ਠੀਕ ਹੈ? ਅਤੇ ਇੱਕ ਤਰ੍ਹਾਂ ਇਹ ਸਾਰਿਆਂ ਨੇ ਮਿਲ ਕੇ ਇਹਨੂੰ ਕਾਬੂ ਕਰਨਾ ਅਤੇ ਇਹਨੂੰ ਹੀ ਇਹ ਵਾਲਾ ਜਿਹੜਾ ਬੰਦਾ ਹੈ ਜੋ ਕਬੱਡੀ ਪਾਉਂਦਾ ਹੈ, ਹੁਣ ਇਹ ਨਾਲ ਨਾਲ ਕਬੱਡੀ ਕਬੱਡੀ ਜਾਂ ਕੌਡੀ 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 ਬੋਲਦਾ ਰਹਿੰਦਾ ਹੈ। ਇਹਨੇ ਸਾਹ ਨਹੀਂ ਰੋਕਣਾ ਹੁੰਦਾ। ਜਿਵੇਂ ਹੀ ਇਹਨੇ ਸਾਹ ਰੋਕਿਆ, ਉਵੇਂ ਹੀ ਇਹ ਆਊਟ ਹੋ ਜਾਏਗਾ। ਠੀਕ ਹੈ? ਇਹਨੂੰ ਕਦੀ ਯੂਟਿਊਬ 'ਤੇ ਵੀ ਦੇਖਿਓ ਤੁਸੀਂ ਇਹਦੀ ਵੀਡੀਓ, ਜਿਵੇਂ ਖੇਡਦੇ ਹੈ ਕਿ ਕਿਵੇਂ ਖੇਡੀ ਜਾਂਦੀ ਹੈ, ਤਾਂ ਤੁਹਾਨੂੰ ਸਮਝ ਆ ਜਾਏਗਾ ਚੈਪਟਰ। ਵੈਸੇ ਮੈਂ ਕੋਸ਼ਿਸ਼ ਕਰ ਕਰਾਂਗੀ ਪੂਰਾ ਸਮਝਾਉਣ ਦੀ। ਹੁਣ ਇਹ ਜਿੰਨੀ ਦੇਰ ਕੌਡੀ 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 ਇਹ ਬੋਲਦਾ ਰਹਿੰਦਾ, ਇਹਨਾਂ ਨੂੰ ਟੱਚ ਕਰਦਾ ਰਹਿੰਦਾ ਅਤੇ ਇਹ ਲੋਕ ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਔਰ ਇਹ ਕੋਸ਼ਿਸ਼ ਕਰਦੇ ਆ ਵਾਪਸ ਨਾ ਜਾਵੇ, ਜਾਂ ਫਿਰ ਜਿੰਨੀ ਦੇਰ ਇਹਦਾ ਸਾਹ ਹੈ ਇਹ ਆਪਣੀ ਬਾਊਂਡਰੀ ਦੇ ਅੰਦਰ ਟੱਚ ਨਾ ਕਰ ਪਾਏ। ਜੇ ਇਹਨੇ ਟੱਚ ਕਰ ਲਿਆ ਤਾਂ ਫਿਰ ਇਹ ਆਊਟ ਨਹੀਂ ਹੋਏਗਾ। ਜੇ ਇਹਨੇ ਨਾ ਟੱਚ ਕੀਤਾ ਤਾਂ ਇਹ ਆਊਟ ਹੋ ਜਾਊਗਾ ਔਰ ਇਹਨਾਂ ਨੂੰ ਪੁਆਇੰਟ ਮਿਲ ਜਾਏਗਾ। ਔਰ ਜੇ ਇੱਧਰ ਆ ਗਿਆ ਤਾਂ ਜਿੰਨਿਆਂ ਨੂੰ ਇਹਨੇ ਟੱਚ ਕੀਤਾ ਉਹ ਸਾਰੇ ਆਊਟ ਹੋ ਜਾਣਗੇ ਅਤੇ ਇਹਨੂੰ ਪੁਆਇੰਟ ਮਿਲ ਜਾਏਗਾ। ਠੀਕ ਹੈ? ਇਹ ਥੋੜ੍ਹਾ ਮੋਟਾ ਮੋਟਾ ਸਮਝਾਤਾ ਮੈਂ। ਹੁਣ ਇਹਦੇ ਵਿੱਚ ਜਿਹੜਾ ਇਹ ਖਿਡਾਰੀ ਹੈ ਜੋ ਕਬੱਡੀ ਪਾਉਣ ਵਾਲਾ, ਹੁਣ ਕਬੱਡੀ ਪਾਉਣ ਵਾਲਾ ਕੀ ਹੈ? ਇਹੀ ਬੰਦਾ ਕਬੱਡੀ ਪਾਉਣ ਵਾਲਾ ਜਿਹੜਾ ਇੱਕ ਬੰਦਾ ਹੈ, ਇਹੀ ਕੌਣ ਕਿਹਾ ਜਾਂਦਾ ਹੈ? ਇਹਨੂੰ ਹੀ ਸਾਨ ਕਿਹਾ ਜਾਂਦਾ ਹੈ। ਸਾਨ ਮਤਲਬ ਇੱਕ ਤਰ੍ਹਾਂ ਹੋ ਗਿਆ ਡਾਈ ਦੇਣ ਵਾਲਾ। ਜਿਵੇਂ ਇਹ ਸਾਰੇ ਬੰਦੇ ਆ, ਜਿਵੇਂ ਇਹ ਆਪੋਜ਼ਿਟ ਟੀਮ ਦੇ ਬੰਦੇ ਆ, ਇਹ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹੈ। ਵਿਰੋਧੀ ਟੀਮ ਦੇ ਖਿਡਾਰੀ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਨ। ਹੁਣ ਇਹ ਵਿਰੋਧੀ ਟੀਮ ਹੈ, ਇਹ ਵਿਰੋਧੀ ਟੀਮ ਇਸ ਬੰਦੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ। ਹੁਣ ਜਦੋਂ ਇਹ ਦੇਸੀ ਲੈਵਲ 'ਤੇ ਖੇਡਿਆ ਜਾਂਦਾ ਨਾ, ਇਹ ਬੰਦਿਆਂ ਨੇ ਆਪਣੀ ਬਾਡੀ ਦੇ ਉੱਤੇ ਬੜਾ ਤੇਲ ਤੂਲ ਲਾਇਆ ਹੁੰਦਾ ਕਿ ਬਈ ਜਿਹੜੀ ਵਿਰੋਧੀ ਟੀਮ ਹੈ ਉਹ ਫੜ ਨਾ ਸਕੇ, ਤਾਂ ਕਿ ਇਹ ਉਹਨਾਂ ਦੇ ਹਸ ਹੱਥਾਂ ਤੋਂ ਫਿਸਲ ਜਾਏ ਔਰ ਆਪਣੀ ਬਾਊਂਡਰੀ ਵਿੱਚ ਆ ਜਾਏ। ਇਹ ਵੀ ਮੰਨਿਆ ਜਾਂਦਾ ਹੈ ਕਿ ਕਬੱਡੀ ਨੂੰ ਪਹਿਲਾਂ ਕੌਡ ਕਬੱਡੀ ਕਿਹਾ ਜਾਂਦਾ ਸੀ। ਕੌਡ ਕਬੱਡੀ ਦਾ ਮਤਲਬ ਹੈ ਬਗੈਰ ਕਿਸੇ ਕਾਰਨ ਲੜਾਈ ਮੁੱਲ ਲੈਣਾ। ਅਤੇ ਪਹਿਲਾਂ ਕੀ ਨਾਮ ਸੀਗਾ? ਕੌਡ ਕਬੱਡੀ। ਹੁਣ ਉਹਦਾ ਨਾਮ, ਉਹਦਾ ਮਤਲਬ ਕੀ ਹੁੰਦਾ ਕਿ ਬਿਨਾਂ ਕਿਸੇ ਕਾਰਨ ਲੜਾਈ ਲੈਣਾ। ਕਬੱਡੀ ਪਾਉਣ ਪਾਉਣ ਗਿਆ ਖਿਡਾਰੀ ਬਗੈਰ ਕਾਰਨ ਲੜਾਈ ਲੜਨ ਗਿਆ ਵਿਅਕਤੀ ਹੈ। ਹੁਣ ਇਸੇ ਕਰਕੇ ਇਹਦਾ ਨਾਮ ਕੌਡ ਕਬੱਡੀ ਹੈ, ਕਿਉਂਕਿ ਇਹ ਵਿਅਕਤੀ ਦੂਸਰੀ ਟੀਮ ਵਿੱਚ ਜਾਂਦਾ ਹੈ ਅਤੇ ਉਹ ਬਿਨਾਂ ਕਿਸੇ ਕਾਰਨ ਹੀ ਲੜਾਈ ਪਾਉਣ ਜਾ ਰਿਹਾ ਉੱਥੇ, ਇਸ ਕਰਕੇ ਇਹਨੂੰ ਕੌਡ ਕਬੱਡੀ ਕਿਹਾ ਜਾਂਦਾ ਸੀ। ਉਹ ਵਿਰੋਧੀ ਟੀਮ ਨੂੰ ਛੇੜ ਕੇ ਵਾਪਸ ਭੱਜ ਆਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਇਹ ਜਿਹੜਾ ਬੰਦਾ ਉੱਥੇ ਗਿਆ, ਇਹ ਇਹਨਾਂ ਨੂੰ ਟੱਚ ਕਰਕੇ ਵਾਪਸ ਆਪਣੀ ਟੀਮ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਔਰ ਜਿੰਨਿਆਂ ਨੂੰ ਇਹ ਟੱਚ ਕਰਦਾ ਉਹਨੇ ਆਊਟ ਮੰਨੇ ਜਾਂਦੇ ਆ। I hope ਇਹ ਸਮਝ ਆ ਗਿਆ। ਅਤੇ ਅਸੀਂ ਕੀ ਕੀ ਕੀਤਾ ਹੈ ਫਿਲਹਾਲ। ਇਹ ਨਾ ਬਾਰ-ਬਾਰ ਤੁਹਾਨੂੰ ਪੜ੍ਹਨਾ ਪਏਗਾ, ਥੋੜ੍ਹਾ ਟੈਕਨੀਕਲ ਚੈਪਟਰ ਹੈ ਅਤੇ ਆਪ ਵੀ ਬਾਰ-ਬਾਰ ਉੱਚੀ ਜਿਹੀ ਪੜ੍ਹਿਓ ਤਾਂ ਕਿ ਇਹ ਫੈਕਟਸ ਤੁਹਾਨੂੰ ਯਾਦ ਹੋ ਜਾਣ। ਪੰਜਾਬੀਆਂ ਦੀ ਮਨਪਸੰਦ ਖੇਡ ਹੈ। ਪੂਰੇ ਭਾਰਤ ਵਿੱਚ ਇਹ ਹਰਮਨ ਪਿਆਰੀ, ਹਰ ਮਨ ਨੂੰ ਪਿਆਰੀ ਲੱਗਣ ਵਾਲੀ ਖੇਡ ਹੈ। ਭਾਰਤ ਦੇ ਵੱਖ-ਵੱਖ ਭਾਗਾਂ ਵਿੱਚ ਇਹਨੂੰ ਵੱਖ-ਵੱਖ ਨਾਵਾਂ ਨਾਲ ਜਾਣਿਆ ਜਾਂਦਾ ਹੈ। ਜਿਹੜਾ ਦੱਖਣ ਭਾਰਤ ਹੈ, ਸਾਊਥ ਇੰਡੀਆ, ਉੱਥੇ ਉਹਦੇ ਵਿੱਚ ਇਹਨੂੰ ਚੇਡੂ ਗ ਗੁੱਡੂ ਕਹਿੰਦੇ ਹਨ, ਬੰਗਾਲ ਵਿੱਚ ਇਹਨੂੰ ਡੋਡੋ ਕਹਿੰਦੇ ਹਨ, ਮਹਾਰਾਸ਼ਟਰ ਵਿੱਚ ਇਹਨੂੰ ਹੂਤੂਤੂ ਕਿਹਾ ਜਾਂਦਾ ਹੈ, ਪੰਜਾਬ ਵਿੱਚ ਇਹਨੂੰ ਕੌਡੀ ਜਾਂ ਕੌੜ ਕਬੱਡੀ, ਸੋਰੀ, ਕਬੱਡੀ ਜਾਂ ਕੌਡੀ ਜਾਂ ਪਹਿਲੇ ਜ਼ਮਾਨੇ ਵਿੱਚ ਕੌੜ ਕਬੱਡੀ ਵੀ ਕਹਿੰਦੇ ਸਨ। ਜਨਮ ਕਿੱਥੇ ਹੋਇਆ? ਤਾਮਿਲਨਾਡੂ ਵਿੱਚ। ਤਾਮਿਲਨਾਡੂ। ਅਤੇ ਇਹ ਕਿਹੜੀ ਖੇਡ ਦੀ ਨਕਲ ਹੈ? ਜਲੀਕੱਟੂ। ਪਰ ਜਲੀਕੱਟੂ ਵਿੱਚ ਖਿਡਾਰੀਆਂ ਨੇ ਖਿਡਾਰੀ ਨੇ ਸਾਨ੍ਹ ਨੂੰ ਕਾ ਕਾਬੂ ਕਰਨਾ ਹੁੰਦਾ ਹੈ। ਇਹਦੇ ਵਿੱਚ ਜਿਹੜਾ ਬੰਦਾ ਜਿਹੜਾ ਬੰਦਾ ਜਿਹੜਾ ਖਿਡਾਰੀ ਕਬੱਡੀ ਪਾਉਂਦਾ ਹੈ, ਉਹੀ ਸਾਨ੍ਹ ਹੈ ਅਤੇ ਵਿਰੋਧੀਆਂ ਨੇ ਉਹਨੂੰ ਕਾਬੂ ਕਰਨਾ ਹੁੰਦਾ ਹੈ। ਪਹਿਲਾਂ ਇਸ ਖੇਡ ਦਾ ਨਾਂ ਕੌੜ ਕਬੱਡੀ ਹੁੰਦਾ ਸੀ। ਕੌੜ ਕਬੱਡੀ ਦਾ ਅਰਥ ਹੁੰਦਾ ਹੈ ਬਿਨਾਂ ਕਿਸੇ ਕਾਰਨ ਲੜਾਈ ਕਰਨਾ। ਅਤੇ ਜਿਹੜਾ ਕਬੱਡੀ ਪਾਉਣ ਵਾਲਾ ਜਿਹੜਾ ਇਹ ਸਾਨ੍ਹ ਹੈ, ਮਤਲਬ ਉਹ ਅਲੱਗ ਅਲੱਗ ਪੁਆਇੰਟ ਆਫ ਵਿਊ ਨਾਲ ਨਾ ਤੁਹਾਨੂੰ ਐਕਸਪਲੇਨ ਕਰ ਰਿਹਾ ਵੀ ਜੇ ਜਲੀਕੱਟੂ ਨਾਲ ਕੰਪੈਰੀਜ਼ਨ ਕੀਤਾ, ਕਿਉਂ ਕੀਤਾ? ਕਿਉਂਕਿ ਜਿਵੇਂ ਜਲੀਕੱਟੂ ਵਿੱਚ ਸਾਨ੍ਹ ਨੂੰ, ਸਾਂਢ ਨੂੰ, ਬੁੱਲ ਨੂੰ ਕਾਬੂ ਕਰਨਾ ਹੁੰਦਾ ਹੈ, ਇਹਦੇ ਵਿੱਚ ਵਿਰੋਧੀਆਂ ਨੇ ਡਾਈ ਦੇਣ ਵਾਲੇ ਖਿਡਾਰੀ ਨੂੰ, ਜਿਹਨੂੰ ਕਿ ਸਾਨ੍ਹ ਕਿਹਾ ਜਾਂਦਾ, ਉਹਨੂੰ ਕਾਬੂ ਕਰਨਾ ਹੁੰਦਾ। ਇਹ ਸਿਮਿਲੈਰਿਟੀ ਹੈ। ਹੁਣ ਕੌੜ ਕਬੱਡੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਕੌੜ ਕਬੱਡੀ ਦਾ ਮਤਲਬ ਹੁੰਦਾ ਹੈ ਬਿਨਾਂ ਕਿਸੇ ਕਾਰਨ ਲੜਾਈ ਲੈਣਾ। ਜਿਹੜਾ ਖਿਡਾਰੀ ਜਿਹੜਾ ਖਿਡਾਰੀ ਕਬੱਡੀ ਪਾਉਣ ਜਾਂਦਾ ਹੈ, ਇਹ ਵਾਲਾ ਜਿਹੜੀ ਦੂਸਰੀ ਟੀਮ ਵੱਲ ਗਿਆ ਹੈ, ਉਹ ਬਿਨਾਂ ਕਿਸੇ ਕਾਰਨ ਲੜਾਈ ਪਾਉਣ ਗਿਆ ਹੈ ਅਤੇ ਇਹ ਵਾਲੇ ਵਿਰੋਧੀ ਟੀਮ ਦੇ ਖਿਡਾਰੀਆਂ ਨੂੰ ਉਹ ਛੇੜਦਾ ਹੈ, ਠੀਕ ਹੈ? ਇਸ ਕਰਕੇ ਇਹਨੂੰ ਕੌੜ ਕਬੱਡੀ ਕਿਹਾ ਜਾਂਦਾ ਹੈ। ਔਰ ਇਹਨਾਂ ਨੂੰ ਛੇੜ ਕੇ ਉਹ ਆਪਣੇ ਵੱਲ, ਆਪਣੀ ਟੀਮ ਵੱਲ ਵਾਪਸ ਆਉਣਾ ਆਉਣ ਦੀ ਕੋਸ਼ਿਸ਼ ਕਰਦਾ ਹੈ। ਇਸ 'ਤੇ ਇਸ 'ਤੇ ਵਿਰੋਧੀ ਟੀਮ ਦੇ ਖਿਡਾਰੀ, ਮਤਲਬ ਜਦੋਂ ਵਾਪਸ ਆਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਜਿਹੜੇ ਆਪੋਜ਼ਿਟ ਟੀਮ ਹੈ, ਵਿਰੋਧੀ ਮਤਲਬ ਆਪੋਜ਼ਿਟ ਟੀਮ ਦੇ ਖਿਡਾਰੀ ਹੈ, ਉਹ ਉਸਨੂੰ ਕਾਬੂ ਕਰਦੇ ਹਨ, ਉਹ ਉਸਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ। ਉਹ ਉਸਨੂੰ ਉਸ ਸਮੇਂ ਤੱਕ ਕਾਬੂ ਕਰ ਕਰਕੇ ਰੱਖਦੇ ਹਨ ਕਰਕੇ ਰੱਖਦੇ ਹਨ ਜਿੰਨਾ ਚਿਰ ਉਹ ਹਾਰ ਨਹੀਂ ਮੰਨ ਲੈਂਦਾ। ਮਤਲਬ ਉਦੋਂ ਤੱਕ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ ਜਿੰਨਾ ਚਿਰ ਉਹ ਹਾਰ ਮੰਨ ਲਵੇ। ਇਸ ਤਰ੍ਹਾਂ ਇਸ ਖੇਡ ਵਿੱਚ ਸਮਾਜਿਕ ਆਚਾਰ ਦੀ ਸਿਖਲਾਈ ਵੀ ਛੁਪੀ ਹੋਈ ਹੈ। ਮਤਲਬ ਸੋਸ਼ਲ ਵੈਲਿਊਜ਼, ਸਮਾਜਿਕ ਹੁੰਦਾ ਸੁਸਾਇਟੀ ਦੀ, ਆਚਾਰ ਮਤਲਬ ਆਚਾਰ ਦਾ ਮਤਲਬ ਹੁੰਦਾ ਵਿਵਹਾਰ ਜਾਂ ਚੱਜ, ਵੀ ਸਮਾਜ ਵਿੱਚ ਕਿਵੇਂ ਰਹਿਣਾ ਹੈ, ਉਹ ਵੀ ਕੁਆਲਿਟੀ ਸਿਖਾਈ ਜਾਂਦੀ ਹੈ, ਸੋਸ਼ਲ ਕੁਆਲਿਟੀ ਸਿਖਾਈ ਜਾਂਦੀ ਹੈ ਵੀ ਦੂਸਰਿਆਂ ਨਾਲ ਫਾਲਤੂ ਵਿੱਚ ਲੜਾਈ ਨਹੀਂ ਪੈਣੀ। ਜੇ ਆਪਾਂ ਲੜਾਈ ਲਵਾਂਗੇ ਤਾਂ ਵਿਰੋਧੀ ਟੀਮ ਸਾਨੂੰ ਜਾਂ ਵਿਰੋਧੀ ਜਿਹੜਾ ਬੰਦਾ ਹੈ, ਜਿਹਦੇ ਨਾਲ ਆਪਾਂ ਫਾਲਤੂ ਵਿੱਚ ਜਿਹਨੂੰ ਛੇੜਨ ਗਏ ਹਾਂ ਤਾਂ ਲੜਾਈ ਲੜਨ ਗਏ ਹਾਂ, ਉਹ ਸਾਨੂੰ ਫੜ ਲਏਗਾ ਅਤੇ ਸਾਡਾ ਨੁਕਸਾਨ ਕਰ ਸਕਦਾ ਹੈ। ਹੁਣ ਮੁੱਖ ਤੌਰ 'ਤੇ ਕਬੱਡੀ ਖੇਡ ਦੇ ਦੋ ਰੂਪ ਹਨ, ਇਹਦੇ ਦੋ ਸਟਾਈਲ ਹਨ ਜਿਹੜੇ ਆਪਾਂ ਪੜ੍ਹਾਂਗੇ। ਨੈਸ਼ਨਲ ਸਟਾਈਲ ਕਬੱਡੀ, ਇੱਕ ਹੁੰਦੀ ਹੈ ਨੈਸ਼ਨਲ ਸਟਾਈਲ ਕਬੱਡੀ ਅਤੇ ਦੂਜਾ ਰੂਪ ਹੁੰਦਾ ਹੈ ਸਰਕਲ ਸਟਾਈਲ ਕਬੱਡੀ। ਹੁਣ ਸਰਕਲ ਸਟਾਈਲ ਕਬੱਡੀ ਨੂੰ ਪੰਜਾਬ ਸਟਾਈਲ ਕਬੱਡੀ ਵੀ ਕਿਹਾ ਜਾਂਦਾ ਹੈ ਅਤੇ ਇਹਦਾ ਮਤਲਬ ਪੰਜਾਬ ਵਿੱਚ ਕਿਹੜੇ ਸਟਾਈਲ ਦੀ ਕਬੱਡੀ ਖੇਡੀ ਜਾਂਦੀ ਹੈ? Circle style.
ਠੀਕ ਹੈ ਜੀ। ਨੈਕਸਟ, ਭਾਰਤੀ ਕਬੱਡੀ ਫੈਡਰੇਸ਼ਨ ਵੱਲੋਂ, ਹੁਣ ਇਹ ਇੱਕ ਜਿਵੇਂ ਕ੍ਰਿਕਟ ਦੀ ਬੀ ਸੀ ਸੀ ਆਈ ਹੈ ਨਾ, ਉਵੇਂ ਹੀ ਕਬੱਡੀ ਦੀ ਵੀ ਐਸੋਸੀਏਸ਼ਨ ਬਣੀ ਹੋਈ ਹੈ, ਭਾਰਤੀ ਕਬੱਡੀ ਫੈਡਰੇਸ਼ਨ। ਇਹ ਇਸ ਵੱਲੋਂ ਨੈਸ਼ਨਲ ਸਟਾਈਲ ਕਬੱਡੀ ਦੀ ਸੰਜੀਵਨੀ ਕਿਸਮ ਪ੍ਰਵਾਨਿਤ ਹੈ। ਪ੍ਰਵਾਨਿਤ ਮਤਲਬ ਅਲਾਊਡ ਹੈ ਵੀ ਕਿਹੜੀ ਕਿਸਮ ਖੇਲਣੀ ਹੈ। ਜਿਹੜਾ ਨੈਸ਼ਨਲ ਸਟਾਈਲ ਕਬੱਡੀ ਹੈ, ਉਹਦੇ ਵਿੱਚ ਵੀ ਇੱਕ ਟਾਈਪ ਹੈ ਸੰਜੀਵਨੀ। ਉਹ style National Kabaddi Federation allow ਕਰਦੀ ਹੈ ਕਿ ਅਸੀਂ ਸੰਜੀਵਨੀ ਸਟਾਈਲ ਖੇਲਣਾ ਹੈ। ਠੀਕ ਹੈ ਜੀ। ਏਸ਼ੀਅਨ ਖੇਡਾਂ ਵਿੱਚ ਵੀ ਇਹੀ ਕਿਸਮ ਖੇਡੀ ਜਾਂਦੀ ਹੈ ਅਤੇ ਜਿਹੜੇ ਏਸ਼ੀਅਨ ਗੇਮਸ ਹੁੰਦੇ ਹੈ, ਉਹਨਾਂ ਵਿੱਚ ਵੀ ਜਿਹੜੀ ਨੈਸ਼ਨਲ ਸਟਾਈਲ ਕਬੱਡੀ ਹੈ, ਉਹਦੀ ਸੰਜੀਵਨੀ ਕਿਸਮ ਹੀ ਖੇਡੀ ਜਾਂਦੀ ਹੈ। ਅਤੇ ਅਲੱਗ ਅਲੱਗ ਸਟਾਈਲ ਹੋਏਗਾ ਨਾ ਕਬੱਡੀ ਖੇਡਣ ਦਾ, ਉਹਦੇ ਵਿੱਚੋਂ ਇੱਕ ਸਟਾਈਲ ਹੈ ਸੰਜੀਵਨੀ ਸਟਾਈਲ। ਅਸੀਂ ਬਸ ਇੰਨਾ ਹੀ ਯਾਦ ਕਰਨਾ ਹੈ, ਪੂਰੀ ਡਿਟੇਲ 'ਚ ਜਾਵਾਂਗੇ ਤਾਂ ਕਨਫਿਊਜ਼ ਹੋ ਜਾਵਾਂਗੇ ਕਿ ਨੈਸ਼ਨਲ ਸਟਾਈਲ ਕਬੱਡੀ ਵਿੱਚ ਸੰਜੀਵਨੀ ਕਿਸਮ ਪ੍ਰਵਾਨਿਤ ਹੈ ਅਤੇ ਏਸ਼ੀਅਨ ਗੇਮਸ ਵਿੱਚ ਵੀ ਸੰਜੀਵਨੀ ਕਿਸਮ ਹੀ ਖੇਡੀ ਜਾਂਦੀ ਹੈ। ਸੰਜੀਵਨੀ ਕਬੱਡੀ ਵਿੱਚ, ਹੁਣ ਸਮਝਾ ਰਿਹਾ ਇਹਦੇ ਵਿੱਚ ਕੀ ਹੁੰਦਾ ਹੈ, ਖਿਡਾਰੀਆਂ ਦੇ ਸੁਰਜੀਤ ਹੋਣ ਅਤੇ ਮਰ ਜਾਣ ਦਾ ਨਿਯਮ ਹੈ। ਹੁਣ ਸੁਰਜੀਤ ਹੋਣ ਮਤਲਬ ਜਿੰਦਾ ਹੋਣਾ, ਅਲਾਈਵ ਹੋਣਾ, ਮਰ ਜਾਣਾ ਮਤਲਬ ਮਰ ਜਾਣਾ। ਹੁਣ ਇੱਕ ਟੀਮ ਮਤਲਬ ਜੇ ਜਿਹੜਾ ਖਿਡਾਰੀ ਹੈ, ਇੱਕ ਟੀਮ ਦੇ ਜਿੰਨੇ ਖਿਡਾਰੀ ਮਰ ਜਾਂਦੇ ਹਨ, ਵਿਰੋਧੀ ਟੀਮ ਦੇ ਓਨੇ ਖਿਡਾਰੀ ਸੁਰਜੀਤ ਹੋ ਜਾਂਦੇ ਹਨ। ਮਤਲਬ ਜਿਨ੍ਹਾਂ ਨੂੰ ਇੱਦਾਂ ਕੁਛ ਹੋਏਗਾ, ਹੁਣ ਐਗਜ਼ੈਕਟਲੀ ਤਾਂ ਦੇਖਣਾ ਪਏਗਾ, ਪਰ ਇਹ ਤੁਸੀਂ ਇੱਦਾਂ ਯਾਦ ਕਰ ਸਕਦੇ ਹੋ ਕਿ ਜਿੰਨੇ ਖਿਡਾਰੀਆਂ ਨੂੰ ਇਹਨੇ ਟੱਚ ਕਰ ਲਿੱਤਾ, ਬਾਅਦ 'ਚੋਂ ਆਪਣੀ ਬਾਊਂਡਰੀ ਵਿੱਚ ਵਾਪਸ ਆ ਗਿਆ, ਅਤੇ ਇਹ ਸਾਰੇ ਖਿਡਾਰੀ ਮਰ ਜਾਣਗੇ ਅਤੇ ਇਹਦੀ ਟੀਮ ਦੇ ਬਾਕੀ ਜਿੰਨੇ ਇਹਦੇ ਮਰੇ ਹੈ, ਓਨੇ ਇਹਦੇ ਖਿਡਾਰੀ ਸੁਰਜੀਤ ਹੋ ਜਾਣਗੇ, ਅਲਾਈਵ ਹੋ ਜਾਣਗੇ। ਠੀਕ ਹੈ ਜੀ। ਨਾਓ ਓਨੇ ਅੰਕ ਵੀ ਮਿਲਦੇ ਹਨ ਅਤੇ ਜਿੰਨਿਆਂ ਨੂੰ ਇਹਨੇ ਆਊਟ ਕੀਤਾ, ਓਨੇ ਅੰਕ ਇਹਨੂੰ ਮਿਲ ਜਾਣਗੇ। ਠੀਕ ਹੈ। ਨੈਸ਼ਨਲ ਸਟਾਈਲ ਕਬੱਡੀ ਵਿੱਚ ਕਬੱਡੀ ਇੱਕ ਆਇਤਾਕਾਰ ਮਿੱਟੀ ਦੇ ਪੋਲੇ ਮੈਦਾਨ ਵਿੱਚ ਖੇਡੀ ਜਾਂਦੀ ਹੈ। ਆਇਤਾਕਾਰ ਹੁੰਦਾ ਰੈਕਟੈਂਗੂਲਰ। ਮਿੱਟੀ ਦੇ ਪੋਲੇ, ਪੋਲੇ ਮਤਲਬ ਸੋਫਟ ਜਿਹੇ ਮੈਦਾਨ ਵਿੱਚ ਖੇਡੀ ਜਾਂਦੀ ਹੈ, ਤਾਂ ਕਿ ਫਿਰ ਖਿਡਾਰੀਆਂ ਨੇ ਕੱਪੜੇ ਕੁਪੜੇ ਤਾਂ ਪਾਏ ਨਹੀਂ ਹੁੰਦੇ ਨਾ, ਤਾਂ ਉਹਨਾਂ ਨੂੰ ਸੱਟ ਨਹੀਂ ਲੱਗਦੀ, ਵੀ ਮਿੱਟੀ ਨਾਲ ਬਣਿਆ ਹੋਇਆ ਪੋਲਾ ਜਿਹਾ ਮੈਦਾਨ ਹੁੰਦਾ, ਵੀ ਕੋਈ ਗਿਰੇ ਜਾਂ ਇੱਧਰ ਉੱਧਰ ਗਿਰੇ ਵੀ ਤਾਂ ਉਹਨੂੰ ਸੱਟ ਨਾ ਲੱਗੇ। ਮੈਦਾਨ ਦੇ ਬਿਲਕੁਲ ਵਿਚਕਾਰ ਮੱਧ ਰੇਖਾ ਹੁੰਦੀ ਹੈ, ਇਹ ਵਾਲੀ ਰੇਖਾ। ਠੀਕ ਹੈ। ਰੇਖਾ ਦਾ ਮਤਲਬ ਹੁੰਦਾ ਲਾਈਨ। ਬਿਲਕੁਲ ਸੈਂਟਰ ਵਿੱਚ ਇੱਕ ਲਾਈਨ ਲਾਈ ਜਾਂਦੀ ਹੈ, ਰੇਖਾ ਲਾਈ ਜਾਂਦੀ ਹੈ। ਇਹ ਖੇਡ ਮੈਦਾਨ ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡਦੀ ਹੈ। ਪੂਰੇ ਮੈਦਾਨ ਦੇ ਦੋ ਭਾਗ ਹੋ ਜਾਂਦੇ ਹਨ, ਦੋ ਹਿੱਸੇ ਹੋ ਜਾਂਦੇ ਹਨ। ਜੂਨੀਅਰ ਖਿਡਾਰੀਆਂ ਅਤੇ ਇਸਤਰੀਆਂ ਲਈ ਮੈਦਾਨ ਛੋਟਾ ਹੁੰਦਾ ਹੈ। ਹੁਣ ਇਹ ਕਬੱਡੀ ਹੈ ਜਿਹੜੀ, ਸਿਰਫ ਇਹ ਨਹੀਂ ਹੈ ਕਿ ਬੰਦੇ ਹੀ ਖੇਡਦੇ ਹਨ, ਬਈ ਸਿਰਫ ਮੇਲਸ ਹੀ ਖੇਡਦੇ ਹਨ। ਜੂਨੀਅਰ ਖਿਡਾਰੀ ਵੀ ਖੇਡਦੇ ਹਨ, ਮਤਲਬ ਅਠਾਰਾਂ ਤੋਂ ਛੋਟੇ ਵਾਲੇ, ਅਤੇ ਲੇਡੀਜ਼, ਇਸਤਰੀਆਂ ਦੀ ਵੀ ਗੇਮ ਹੁੰਦੀ ਹੈ ਅਤੇ ਉਹਨਾਂ ਦਾ ਜਿਹੜਾ ਮੈਦਾਨ ਹੁੰਦਾ, ਜਿਹੜੇ ਮੇਲਸ ਖੇਡਦੇ ਹਨ, ਉਹਨਾਂ ਤੋਂ ਥੋੜ੍ਹਾ ਛੋਟਾ ਹੁੰਦਾ ਹੈ। ਪੂਰਾ ਮੈਚ ਵੀਹ ਵੀਹ ਮਿੰਟ ਦੀਆਂ ਦੋ ਵਾਰੀਆਂ ਵਿੱਚ ਖੇਡਿਆ ਜਾਂਦਾ ਹੈ ਅਤੇ ਪੂਰਾ ਮੈਚ ਜਿਹੜੇ ਮੇਲ ਹੁੰਦੇ ਆ ਨਾ, ਉਹਨਾਂ ਦੇ ਵਿੱਚ ਦੋ ਵਾਰੀਆਂ ਖੇਡੀਆਂ ਜਾਂਦੀਆਂ, ਇੱਕ ਵਾਰੀ ਵੀਹ ਮਿੰਟ ਦੀ ਹੁੰਦੀ ਹੈ। ਵਾਰੀਆਂ ਦੇ ਵਿਚਕਾਰ ਪੰਜ ਮਿੰਟ ਦਾ ਸਮਾਂ ਆਰਾਮ ਲਈ ਹੁੰਦਾ ਅਤੇ ਫਾਈਵ ਮਿੰਟਸ ਦੀ ਬਰੇਕ ਹੁੰਦੀ ਹੈ। ਜੂਨੀਅਰ ਖਿਡਾਰੀਆਂ ਅਤੇ ਇਸਤਰੀਆਂ ਲਈ ਪੰਦਰਾਂ ਮਿੰਟ ਦੀਆਂ ਦੋ ਵਾਰੀਆਂ ਹੁੰਦੀਆਂ ਹਨ। ਹੁਣ ਇਹਨਾਂ ਦੀ ਜਿਹੜੀ ਇਸਤਰੀਆਂ, ਜਿਹੜੀ ਫੀਮੇਲ ਦੀ ਗੇਮ ਹੁੰਦੀ ਹੈ ਜਾਂ ਜੂਨੀਅਰ ਖਿਡਾਰੀਆਂ ਦੀ, ਉਹਨਾਂ ਦੀ ਇੱਕ ਗੇਮ ਪੰਦਰਾਂ ਮਿੰਟ ਦੀ ਹੁੰਦੀ ਹੈ। ਕਬੱਡੀ ਦੋ ਟੋਲੀਆਂ ਵਿਚਕਾਰ, ਮਤਲਬ ਦੋ ਟੀਮਾਂ ਦੇ ਵਿਚਕਾਰ ਖੇਡੀ ਜਾਂਦੀ ਹੈ। ਟੋਲੀਆਂ ਲਈ ਅੱਜ ਕੱਲ੍ਹ ਟੀਮ ਸ਼ਬਦ ਪ੍ਰਚਲਿਤ ਹੈ, ਪ੍ਰਚਲਿਤ ਮਤਲਬ ਫੇਮਸ ਹੈ। ਅਤੇ ਕਬੱਡੀ ਕਿੰਨੀ ਟੀਮਾਂ ਵਿੱਚ ਖੇਡੀ ਜਾਂਦੀ ਹੈ? ਦੋ ਟੀਮਾਂ ਵਿੱਚ। ਹਰੇਕ ਟੀਮ ਵਿੱਚ ਬਾਰਾਂ ਖਿਡਾਰੀ ਹੁੰਦੇ ਹਨ ਅਤੇ ਹਰ ਟੀਮ ਵਿੱਚ ਟਵੈਲਵ ਪਲੇਅਰਸ ਹੁੰਦੇ ਹਨ। ਖੇਡ ਵਿੱਚ ਸੱਤ ਖਿਡਾਰੀ ਭਾਗ ਲੈਂਦੇ ਹਨ, ਬਟ ਜੋ ਖੇਡ ਵਿੱਚ ਭਾਗ ਲੈਂਦੇ ਹਨ, ਇੱਥੇ ਵੀ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਟਾਈਮ 'ਤੇ ਸੈਵਨ ਪਲੇਅਰਸ ਖੇਡਦੇ ਹਨ, ਫਾਈਵ ਐਕਸਟਰਾ ਹੁੰਦੇ ਹਨ, ਠੀਕ ਹੈ, ਉਹ ਵਾਧੂ ਹੁੰਦੇ ਹਨ, ਵਾਧੂ ਮਤਲਬ ਐਕਸਟਰਾ। ਪੰਜ ਖਿਡਾਰੀ ਵਾਧੂ ਹੁੰਦੇ ਹਨ। ਵਾਧੂ ਖਿਡਾਰੀ ਨੂੰ ਲੋੜ ਪੈਣ 'ਤੇ ਖੇਡ ਰਹੇ ਖਿਡਾਰੀ ਨਾਲ ਬਦਲਿਆ ਜਾ ਸਕਦਾ ਹੈ। ਸਪੋਜ਼ ਇਹਨੂੰ ਕੋਈ ਸੱਟ ਲੱਗੀ ਜਾਂ ਕੁਛ ਹੈ, ਬਾਹਰ ਜਾ ਸਕਦਾ ਅਤੇ ਜਿਹੜਾ ਵਾਧੂ ਹੈ, ਐਕਸਟਰਾ ਹੈ, ਪੰਜ ਖਿਡਾਰੀ ਹੁੰਦੇ ਆ, ਉਹਨਾਂ ਵਿੱਚੋਂ ਪੰਜਾਂ ਵਿੱਚੋਂ ਕੋਈ ਇੱਕ ਅੰਦਰ ਆ ਸਕਦਾ ਹੈ, ਬਦਲੀ ਹੋ ਸਕਦੀ ਹੈ ਮਤਲਬ। ਦੋਹਾਂ ਟੀਮਾਂ ਦੇ ਖਿਡਾਰੀ ਇੱਕ ਇੱਕ ਕਰਕੇ ਵਾਰੀ ਵਾਰੀ ਦੂਜੀ ਟੀਮ 'ਤੇ ਧਾਵਾ ਬੋਲਣ ਜਾਂਦੇ ਹਨ ਅਤੇ ਦੋਨੋਂ ਟੀਮਸ ਦੇ ਜਿਹੜੇ ਖਿਡਾਰੀ ਹੁੰਦੇ ਹਨ, ਇੱਕ ਇੱਕ ਕਰਕੇ ਵਾਰੀ ਵਾਰੀ ਦੂਜੀ ਟੀਮ 'ਤੇ ਅਟੈਕ, ਧਾਵਾ ਹੁੰਦਾ ਅਟੈਕ ਬੋਲਣ ਜਾਂਦੇ ਹਨ। ਅਤੇ ਜਿਵੇਂ ਪਹਿਲਾਂ ਇਸ ਟੀਮ ਦਾ ਬੰਦਾ ਇੱਧਰ ਗਿਆ, ਫਿਰ ਜਦੋਂ ਇਹ ਆਊਟ ਹੋ ਜਾਏਗਾ ਜਾਂ ਇਹ ਵਾਪਸ ਆ ਜਾਏਗਾ, ਫਿਰ ਇਸ ਟੀਮ ਦਾ ਬੰਦਾ ਇੱਧਰ ਆਏਗਾ ਅਤੇ ਧਾਵਾ ਬੋਲਦੇ ਹਨ ਮਤਲਬ ਅਟੈਕ ਕਰਦੇ ਹਨ। ਅਤੇ ਇਹ ਕੀ ਕਰ ਰਿਹਾ? ਇਹਨਾਂ 'ਤੇ ਅਟੈਕ ਕਰ ਰਿਹਾ ਹੈ। ਇਸ ਨੂੰ ਕਬੱਡੀ ਪਾਉਣਾ ਜਾਂ ਰੇਡ ਪਾਉਣਾ ਕਿਹਾ ਜਾਂਦਾ ਹੈ। ਹੁਣ ਜਦੋਂ ਇਸ ਟੀਮ ਦਾ ਖਿਡਾਰੀ ਇੱਥੇ ਗਿਆ ਹੈ ਇਹਨਾਂ ਨੂੰ ਇਹਨਾਂ ਨੂੰ ਛੇੜਨ, ਹੈ ਨਾ, ਅਤੇ ਇਹਨੂੰ ਕਿਹਾ ਜਾਂਦਾ ਹੈ ਕਿ ਇਹ ਕਬੱਡੀ ਪਾ ਰਿਹਾ ਹੈ ਜਾਂ ਇਹ ਰੇਡ ਪਾ ਰਿਹਾ ਹੈ। ਇਸ ਟੀਮ ਦੇ ਉੱਤੇ ਰੇਡ ਪਾਉਣਾ ਕਿਹਾ ਜਾਂਦਾ ਹੈ। ਜੋ ਖਿਡਾਰੀ ਕਬੱਡੀ ਪਾਉਣ ਜਾਂਦਾ ਹੈ, ਉਸ ਨੂੰ ਧਾਵੀ ਕਿਹਾ ਜਾਂਦਾ ਹੈ। ਹੁਣ ਇਹ ਜਿਹੜਾ ਬੰਦਾ ਰੇਡ ਪਾਉਣ ਗਿਆ ਜਾਂ ਕਬੱਡੀ ਖੇਡਣ ਗਿਆ ਹੈ, ਕਬੱਡੀ ਪਾਉਣ ਗਿਆ ਹੈ, ਇਸ ਨੂੰ ਧਾਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਅਤੇ ਇਹਨਾਂ ਨੂੰ ਜਾਫੀ ਕਿਹਾ ਜਾਂਦਾ ਹੈ, ਜਾਫੀ, ਫ ਹੈ, ਬਿੰਦੀ ਨਹੀਂ ਆਉਣੀ। ਅਤੇ ਜਿਹੜੇ ਆਪੋਜ਼ਿਟ ਟੀਮ ਹੈ, ਉਹਨੂੰ, ਉਹਨਾਂ ਖਿਡਾਰੀਆਂ ਨੂੰ ਕੀ ਕਿਹਾ ਜਾਂਦਾ ਹੈ? ਜਾਫੀ। ਅਤੇ ਜਿਹੜਾ ਇਹ ਵਾਲਾ ਬੰਦਾ ਜਿਹੜਾ ਕਬੱਡੀ ਪਾਉਣ ਗਿਆ ਹੈ, ਇਹਨੂੰ ਕਿਹਾ ਜਾਂਦਾ ਹੈ ਧਾਵੀ। ਧਾਵੀ ਵਿਰੋਧੀ ਟੀਮ ਦੇ ਖਿਡਾਰੀਆਂ ਨੂੰ ਛੂਹ ਕੇ, ਮਤਲਬ ਟੱਚ ਕਰਕੇ, ਵਾਪਸ ਆਪਣੇ ਮੈਦਾਨ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਹੈ। ਦੂਜੀ ਟੀਮ ਦੇ ਖਿਡਾਰੀ ਉਸ ਨੂੰ ਅਜਿਹਾ ਕਰਕੇ ਵਾਪਸ ਪਰਤ ਜਾਣ ਤੋਂ ਰੋਕਦੇ ਹਨ। ਰੋਕਣ ਵਾਲੇ ਖਿਡਾਰੀਆਂ ਨੂੰ ਜਾਫੀ ਕਿਹਾ ਜਾਂਦਾ ਹੈ। ਸਮਝ ਆ ਗਿਆ ਜੀ? ਹੁਣ ਇਹ ਕੀ ਸੀਗਾ? ਪੂਰਾ ਦੱਸਿਆ ਹੈ ਕਿ ਉਹਨਾਂ ਨੇ ਦੋ ਟੀਮਾਂ ਵਿੱਚ ਖੇਡਿਆ ਜਾਂਦਾ ਹੈ, ਬਾਰਾਂ ਮੈਂਬਰ ਹੁੰਦੇ ਹਨ, ਸੱਤ ਐਕਸਟਰਾ ਹੁੰਦੇ, ਸੱਤ ਮੈਂਬਰ ਖੇਡਦੇ ਹਨ, ਪੰਜ ਐਕਸਟਰਾ ਹੁੰਦੇ ਹਨ। ਜਿਹੜੇ ਵਾਧੂ ਹੁੰਦੇ ਹਨ, ਉਹਨਾਂ ਨੂੰ ਖੇਡ ਰਹੇ ਖਿਡਾਰੀਆਂ ਨਾਲ ਬਦਲੀ ਕੀਤੀ ਜਾ ਸਕਦੀ ਹੈ। ਦੋਹਾਂ ਟੀਮਾਂ ਦੇ ਖਿਡਾਰੀ ਇੱਕ ਇੱਕ ਕਰਕੇ ਇੱਕ ਦੂਜੇ 'ਤੇ ਅਟੈਕ ਕਰਦੇ ਹਨ। ਜਿਹੜਾ ਕਬੱਡੀ ਪਾ ਜਿਹੜਾ ਖਿਡਾਰੀ ਦੂਸਰੀ ਵਿਰੋਧੀ ਟੀਮ ਨੂੰ ਟੱਚ ਕਰਨ, ਛੂ ਕੇ ਛੂਹਣ ਜਾਂਦਾ ਹੈ, ਉਹਨੂੰ ਧਾਵੀ ਕਿਹਾ ਜਾਂਦਾ ਹੈ, ਵਿਰੋਧੀ ਟੀਮ ਨੂੰ ਜਾਫੀ ਕਿਹਾ ਜਾਂਦਾ ਹੈ। ਅਤੇ ਇਹ ਕੀ ਕਰਦਾ ਹੈ? ਇਹ ਕਬੱਡੀ ਪਾਉਣ ਜਾਂਦਾ ਹੈ ਜਾਂ ਰੇਡ ਪਾਉਣ ਜਾਂਦਾ ਹੈ। ਇਹ ਪੂਰਾ ਨੋਰਮਲ ਲੈਂਗੁਏਜ ਵਿੱਚ ਇਹਦੀ ਐਕਸਪਲੇਨੇਸ਼ਨ ਹੋ ਗਈ। ਨੈਸ਼ਨਲ ਸਟਾਈਲ ਕਬੱਡੀ ਵਿੱਚ ਜਾਫੀ ਧਾਵੀ ਨੂੰ ਸਾਮੂਹਿਕ ਰੂਪ ਵਿੱਚ ਰੋਕਦੇ ਹਨ। ਹੁਣ ਜਿਹੜਾ ਨੈਸ਼ਨਲ ਸਟਾਈਲ ਹੈ, ਆਪਾਂ ਕੀਤੇ ਦੋ ਸਟਾਈਲ, ਨੈਸ਼ਨਲ ਸਟਾਈਲ ਅਤੇ ਸਰਕਲ ਸਟਾਈਲ। ਸਰਕਲ ਸਟਾਈਲ ਜਿਹੜਾ ਪੰਜਾਬ ਸਟਾਈਲ ਵੀ ਕਿਹਾ ਜਾਂਦਾ ਹੈ। ਹੁਣ ਨੈਸ਼ਨਲ ਸਟਾਈਲ ਵਿੱਚ ਕਹਿੰਦੇ ਕੀ ਹੁੰਦਾ ਹੈ ਕਿ ਜਿਹੜਾ ਧਾਵੀ ਹੈ, ਮਤਲਬ ਇਹ ਵਾਲਾ ਬੰਦਾ, ਇਸ ਨੂੰ ਸਾਮੂਹਿਕ ਰੂਪ ਵਿੱਚ ਜਿਹੜੇ ਵਿਰੋਧੀ ਟੀਮ ਹੈ, ਜਿਹੜੇ ਜਾਫੀ ਨੇ, ਇਹ ਵਾਲੇ ਜਿਹੜੇ ਜਾਫੀ ਨੇ, ਇਹ ਧਾਵੀ ਨੂੰ ਸਾਮੂਹਿਕ ਰੂਪ ਵਿੱਚ, ਮਤਲਬ ਸਾਰੇ ਇਕੱਠੇ ਮਿਲ ਕੇ ਵੀ ਅਲਾਊਡ ਹੈ ਕਿ ਉਹ ਰੋਕ ਸਕਦੇ ਹਨ। ਜੋ ਵੀ ਸਫਲ ਹੁੰਦਾ ਹੈ, ਉਸ ਨੂੰ ਅੰਕ ਪ੍ਰਾਪਤ ਹੁੰਦੇ ਹਨ। ਵੀ ਜੇ ਤਾਂ ਇਹ ਸਫਲ ਹੋ ਗਏ ਇਹਨੂੰ ਰੋਕਣ ਵਿੱਚ, ਤਾਂ ਇਹਨਾਂ ਦੀ ਟੀਮ ਨੂੰ ਪੁਆਇੰਟ ਮਿਲ ਜਾਏਗਾ। ਜੇ ਇਹ ਇਹਨਾਂ ਦੀ ਚੰਗੁਲ ਚੋਂ ਨਿਕਲ ਕੇ ਆਪਣੀ ਵਾਪਸ ਆ ਗਿਆ, ਤਾਂ ਪੁਆਇੰਟ ਇਹਨਾਂ ਨੂੰ ਮਿਲ ਜਾਏਗਾ ਅਤੇ ਉਹਨੂੰ ਅੰਕ ਪ੍ਰਾਪਤ ਹੁੰਦਾ ਹੈ, ਉਹਨੂੰ ਇੱਕ ਪੁਆਇੰਟ ਮਿਲ ਜਾਂਦਾ ਹੈ। ਧਾਵੀ ਜਿੰਨੇ ਖਿਡਾਰੀਆਂ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੈ, ਹੁਣ ਇਹ ਧਾਵੀ ਜਿਨ੍ਹਾਂ ਨੂੰ ਟੱਚ ਕਰ ਲੈਂਦਾ ਹੈ, ਜਿਨ੍ਹਾਂ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੈ, ਉਸ ਨੂੰ ਉਸ ਹਿਸਾਬ ਨਾਲ ਅੰਕ ਮਿਲਦੇ ਹਨ। ਅਤੇ ਜਿੰਨਾ ਜਿੰਨੇ ਖਿਡਾਰੀਆਂ ਨੂੰ ਇਹਨੇ ਟੱਚ ਕਰਕੇ ਵਾਪਸ ਆ ਗਿਆ, ਇਸ ਟੀਮ ਨੂੰ ਓਨੇ ਪੁਆਇੰਟ ਮਿਲਣਗੇ ਜਿਨ੍ਹਾਂ ਨੂੰ ਜਿੰਨੇ ਖਿਡਾਰੀਆਂ ਨੂੰ ਇਹਨੇ ਟੱਚ ਕਰ ਦਿੱਤਾ। ਧਾਵੀ ਨੇ ਇੱਕ ਕੰਮ ਇਹ ਨਿਸ਼ਚਿਤ ਸਮੇਂ ਵਿੱਚ ਜਾਂ ਸਾਹ ਟੁੱਟਣ ਤੋਂ ਪਹਿਲਾਂ ਪਹਿਲ ਕਰਨਾ ਹੁੰਦਾ ਹੈ। ਅਤੇ ਇਹ ਵਾਲਾ ਸਾਰਾ ਕੰਮ, ਮਤਲਬ ਇਹਨਾਂ ਨੂੰ ਟੱਚ ਕਰਕੇ ਵਾਪਸ ਆਪਣੀ ਟੀਮ ਵਿੱਚ ਵਾਪਸ ਆਉਣਾ, ਇਹ ਇੱਕ ਫਿਕਸਡ ਸਮੇਂ ਵਿੱਚ ਕਰਨਾ ਹੁੰਦਾ ਹੈ ਜਾਂ ਫਿਰ ਇੱਕ ਸਾਹ ਟੁੱਟਣ ਤੋਂ ਪਹਿਲਾਂ। ਮਤਲਬ ਸਾਹ ਟੁੱਟਣਾ ਮਤਲਬ ਕਿ ਇਹਨੇ ਕੰਟੀਨਿਊਸਲੀ ਕਬੱਡੀ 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 ਜਾਂ ਕੌਡੀ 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 ਬੋਲਣਾ ਹੁੰਦਾ ਅਤੇ ਇਹ ਆਪਣਾ ਬਿਨਾਂ ਰੁਕੇ ਇਹ ਬੋਲਦੇ ਬੋਲਦੇ ਹੀ ਉਹਨੇ ਵਾਪਸ ਆਉਣਾ ਹੁੰਦਾ। ਜੇ ਇਹ ਬੋਲਣਾ ਰੁਕ ਗਿਆ ਤਾਂ ਉੱਥੇ ਹੀ ਆਊਟ ਹੋ ਜਾਊਗਾ। ਧਾਵੀ ਦਾ ਧਾਵੀ ਦੇ ਸਾਹ ਦੀ ਪਰਖ ਲਈ ਉਸ ਨੂੰ ਕਬੱਡੀ ਕਬੱਡੀ ਬੋਲਣ ਲਈ ਕਿਹਾ ਜਾਂਦਾ ਹੈ।
ਜੋ ਜੇ ਖਿਡਾਰੀ ਕਬੱਡੀ ਕਬੱਡੀ ਬੋਲਣਾ ਬੰਦ ਕਰ ਦੇਵੇ ਜਾਂ ਵਿਚਕਾਰ ਲੰਬਾ ਸਾਹ ਲੈ ਲਵੇ, ਤਾਂ ਇਸ ਨੂੰ ਸਾਹ ਟੁੱਟਣਾ ਮੰਨਿਆ ਜਾਂਦਾ ਹੈ। ਤਾਂ ਸਾਹ ਟੁੱਟਿਆ ਕਦੋਂ ਮੰਨਿਆ ਜਾਂਦਾ ਹੈ? ਜਾਂ ਤਾਂ ਉਹ ਬੰਦ ਕਰ ਦੇ ਕੌਡੀ ਕੌਡੀ ਜਾਂ ਕਬੱਡੀ ਕਬੱਡੀ ਬੋਲਣਾ, ਜਾਂ ਵਿਚਕਾਰ ਲੰਮਾ ਸਾਹ ਲੈ ਲਵੇ। ਇਸ 'ਤੇ ਵੀ ਵਿਰੋਧੀ ਟੀਮ ਨੂੰ ਇੱਕ ਅੰਕ ਪ੍ਰਾਪਤ ਹੋ ਜਾਂਦਾ ਹੈ। ਅਤੇ ਜੇ ਇਹ ਵਾਲਾ ਬੰਦਾ ਕ ਕੌਡੀ ਕੌਡੀ ਬੋਲਣਾ ਬੰਦ ਕਰ ਦੇਗਾ ਜਾਂ ਲੰਮਾ ਸਾਹ ਲੈ ਲਏਗਾ, ਤਾਂ ਵੀ ਇਹਨਾਂ ਵਿਰੋਧੀ ਟੀਮ ਨੂੰ ਇੱਕ ਪੁਆਇੰਟ ਮਿਲ ਜਾਏਗਾ। ਇਸ ਅੰਤ ਵਿੱਚ ਵੱਧ ਅੰਕ ਪ੍ਰਾਪਤ ਕਰਨ ਵਾਲੀ ਟੀਮ ਨੂੰ ਜੇਤੂ, ਮਤਲਬ ਵਿਨਰ ਕਰਾਰ ਡਿਕਲੇਅਰ ਕਰ ਦਿੱਤਾ ਜਾਂਦਾ ਹੈ। ਅਤੇ ਜਿਹੜੀ ਟੀਮ ਦੇ ਵਿੱਚ ਜਿਹੜੀ ਟੀਮ ਨੂੰ ਮੈਕਸੀਮਮ ਪੁਆਇੰਟਸ ਮਿਲੇ ਹੈ, ਉਹ ਵਿਨਰ ਡਿਕਲੇਅਰ ਹੋ ਜਾਂਦੀ ਹੈ। ਜੇਤੂ ਮਤਲਬ ਵਿਨਰ, ਕਰਾਰ ਮਤਲਬ ਡਿਕਲੇਅਰ ਕਰ ਦਿੱਤਾ ਜਾਂਦਾ ਹੈ। ਸਰਕਲ ਜਾਂ ਪੰਜਾਬ ਸਟਾਈਲ ਕਬੱਡੀ ਗੋਲਾਕਾਰ ਖੇਡ ਮੈਦਾਨ ਵਿੱਚ ਖੇਡੀ ਜਾਂਦੀ ਹੈ। ਹੁਣ ਜਿਹੜੀ ਪੰਜਾਬ ਸਟਾਈਲ ਕਬੱਡੀ ਹੈ, ਆਪਾਂ ਪਹਿਲਾਂ ਪੜ੍ਹਿਆ ਕਿ ਉਹ ਸਰਕਲ ਸਟਾਈਲ ਕਬੱਡੀ ਹੈ, ਉਹ ਗੋਲਾਕਾਰ ਮਤਲਬ ਸਰਕੂਲਰ ਮੈਦਾਨ ਵਿੱਚ ਖੇਡੀ ਜਾਂਦੀ ਹੈ। ਸਰਕਲ ਸਟਾਈਲ ਕਬੱਡੀ ਵਿੱਚ ਜਾਫੀ ਸਾਮੂਹਿਕ ਰੂਪ ਵਿੱਚ ਧਾਵੀ ਨੂੰ ਕਾਬੂ ਨਹੀਂ ਕਰ ਸਕਦੇ। ਹੁਣ ਇਸ ਸਟਾਈਲ ਵਿੱਚ ਕੀ ਫਰਕ ਹੈ ਇਹਨਾਂ ਦੋਨਾਂ ਵਿੱਚ? ਇੱਥੇ ਜਿਹੜੇ ਇਹ ਜਾਫੀ ਨੇ, ਇਹ ਸਾਰੇ ਮਿਲ ਕੇ ਇਹਨੂੰ ਕਾਬੂ ਕਰ ਸਕਦੇ ਹਨ, ਸਾਮੂਹਿਕ ਮਤਲਬ ਗਰੁੱਪ ਵਿੱਚ। ਪਰ ਸਰਕਲ ਸਟਾਈਲ ਕਬੱਡੀ ਵਿੱਚ ਇਹ ਸਾਰੇ ਉਹਨੂੰ ਮਿਲ ਕੇ ਨਹੀਂ ਕਾਬੂ ਕਰ ਸਕਦੇ, ਸਾਰਿਆਂ ਨੇ ਗਰੁੱਪ ਵਿੱਚ ਨਹੀਂ ਉਹਨੂੰ ਘੇਰ ਲੈਣਾ, ਠੀਕ ਹੈ। ਜਾਫੀ ਨੇ ਇਕੱਲਿਆਂ ਹੀ ਧਾਵੀ ਨੂੰ ਕਾਬੂ ਕਰਨਾ ਹੁੰਦਾ ਹੈ। ਇਹਦੇ ਸਿੰਗਲ ਸਿੰਗਲ ਮੈਂਬਰ ਨਹੀਂ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨੀ ਹੈ, ਸਾਰਿਆਂ ਨੇ ਮਿਲ ਕੇ ਨਹੀਂ ਇਹਨੂੰ ਕਾਬੂ ਕਰਨਾ। ਇਹ ਫਰਕ ਹੈ ਸਰਕਲ ਸਟਾਈਲ ਔਰ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ। ਇਹ ਵੀ ਕੁਐਸਚਨ ਆ ਸਕਦਾ ਹੈ, ਠੀਕ ਹੈ। ਨਾਓ ਕਬੱਡੀ ਕਈ ਖੇਡਾਂ ਦਾ ਸੁਮੇਲ ਹੈ। ਸੁਮੇਲ ਮਤਲਬ ਕੰਬੀਨੇਸ਼ਨ ਹੈ, ਚੰਗਾ ਮੇਲ ਹੈ। ਸੁ ਮਤਲਬ ਚੰਗਾ, ਮੇਲ ਮਤਲਬ ਕੰਬੀਨੇਸ਼ਨ। ਖਿਡਾਰੀ ਵਿੱਚ ਚੋਖੀ ਸਰੀਰਕ ਸ਼ਕਤੀ। ਹੁਣ ਇੱਥੇ ਕੁਐਸਚਨ ਆਉਂਦਾ ਹੈ ਕਿ ਸ਼ ਖਿਡਾਰੀ ਦੇ ਵਿੱਚ ਕੀ ਕੀ ਕੁਆਲਿਟੀਜ਼ ਹੋਣੀਆਂ ਜਾਂਦੀਆਂ ਕਬੱ ਜੇ ਉਹ ਕਬੱਡੀ ਖੇਡ ਸਕੇ। ਚੋਖੀ ਮਤਲਬ ਬਹੁਤ ਚੰਗੀ ਸਰੀਰਕ ਸ਼ਕਤੀ, ਮਤਲਬ ਬਾਡੀ ਵਿੱਚ ਬਹੁਤ ਜ਼ਿਆਦਾ ਹਿੰਮਤ ਹੋਣੀ ਚਾਹੀਦੀ ਹੈ, ਤੇਜ਼ ਰਫਤਾਰ ਹੋਣੀ ਚਾਹੀਦੀ ਹੈ, ਸਪੀਡ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ ਉਹਦੀ, ਲੰਮਾ ਸਾਹ ਅਤੇ ਚੁਸਤੀ ਅਤੇ ਫੁਰਤੀ ਦੇ ਗੁਣ ਹੋਣੇ ਚਾਹੀਦੇ ਹਨ। ਇਹ ਸਾਰੀ ਕੁਆਲਿਟੀਜ਼, ਚਾਰ ਕੁਆਲਿਟੀਜ਼ ਹੈ ਜੋ ਚਾਹੀਦੀਆਂ ਹਨ। ਇਸ ਤਰ੍ਹਾਂ ਕਬੱਡੀ ਇੱਕ ਸਖਤ ਖੇਡ ਹੈ। ਸਖਤ ਮਤਲਬ ਬੜੀ ਔਖੀ ਖੇਡ ਹੈ। ਇਸ ਨੂੰ ਪਹਿਲਵਾਨੀ ਦੀ ਸ਼ਾਖ ਵੀ ਕਿਹਾ ਜਾਂਦਾ ਹੈ। ਪਹਿਲਵਾਨੀ ਮਤਲਬ ਜਿਹੜੀ ਹੁੰਦੀ ਕੁਸ਼ਤੀ, ਪਹਿਲਵਾਨੀ, ਜਿਹੜੇ ਪਹਿਲਵਾਨ ਆਪਣੀ ਬੋਡੀ ਬੂਡੀ ਬਣਾਉਂਦੇ ਹੈ, ਉਹਦੀ ਇੱਕ ਸ਼ਾਖ, ਸ਼ਾਖ ਮਤਲਬ ਉਹਦੀ ਇੱਕ ਸ਼ਾਖਾ, ਉਹਦੀ ਇੱਕ ਬ੍ਰਾਂਚ ਵੀ ਕਿਹਾ ਜਾਂਦਾ ਹੈ। ਕਿਹਦੀ? ਪਹਿਲਵਾਨੀ ਦੀ। ਉਂਝ ਇਸ ਖੇਡ ਨੂੰ ਕੁਸ਼ਤੀ ਵਿੱਚੋਂ ਨਿਕਲੀ ਵੀ ਸਮਝਿਆ ਜਾਂਦਾ ਹੈ। ਅਤੇ ਕਈ ਲੋਕ ਸਮਝਦੇ ਹੈ ਵੀ ਕੁਸ਼ਤੀ ਵਿੱਚੋਂ, ਕਿਉਂਕਿ ਪਹਿਲਵਾਨ ਕੀ ਕਰਦੇ ਆ? ਕੁਸ਼ਤੀ, ਅਤੇ ਕੁਸ਼ਤੀ ਵਿੱਚੋਂ ਵੀ ਹੋ ਸਕਦਾ ਹੈ ਕਿ ਸ਼ਾਇਦ ਇਹ ਖੇਡ ਕੁਸ਼ਤੀ ਵਿੱਚੋਂ ਨਿਕਲੀ ਹੋਵੇ। ਕੁਸ਼ਤੀ ਵਿੱਚ ਜਿੱਤ ਹਾਰ ਲਈ ਲੰਬੀ ਉਡੀਕ ਕਰਨੀ ਪੈਂਦੀ ਹੈ। ਪਰ ਫਰਕ ਕੀ ਹੈ ਕੁਸ਼ਤੀ ਔਰ ਕਬੱਡੀ ਵਿੱਚ? ਕਿ ਕੁਸ਼ਤੀ ਵਿੱਚ ਕੌਣ ਜਿੱਤਿਆ, ਕੌਣ ਹਾਰਿਆ, ਉਹਦੇ ਲਈ ਲੰਬੇ ਟਾਈਮ ਲਈ ਵੇਟ ਕਰਨਾ ਪੈਂਦਾ ਹੈ। ਕਬੱਡੀ ਵਿੱਚ ਹਰ ਰੇਡ 'ਤੇ ਇੱਕ ਜਿੱਤ ਹਾਰ ਸ਼ਾਮਲ ਹੈ।
ਪਰ ਕਬੱਡੀ ਵਿੱਚ ਜਦੋਂ ਇੱਕ ਰੇਡ, ਇੱਕ ਰੇਡ ਕੀ ਹੁੰਦਾ? ਜਦੋਂ ਇਹ ਬੰਦਾ ਜਾਂਦਾ ਉੱਥੇ ਕਬੱਡੀ ਪਾਉਣ, ਉਹਨੂੰ ਰੇਡ ਪਾਉਣਾ ਵੀ ਕਹਿੰਦੇ ਆ ਨਾ। ਅਤੇ ਇੱਕ ਰੇਡ 'ਤੇ ਹੀ ਪਤਾ ਚੱਲ ਜਾਂਦਾ ਕਿ ਇਸ ਰੇਡ ਦਾ ਵਿਨਰ ਕੌਣ ਹੈ ਜਾਂ ਲੂਜ਼ਰ ਕੌਣ ਹੈ, ਜੇਤੂ ਕੌਣ ਹੈ। ਇਸ ਤਰ੍ਹਾਂ ਹਰ ਰੇਡ ਇੱਕ ਮਿੰਨੀ ਕੁਸ਼ਤੀ ਹੈ, ਵੀ ਹਰ raid, one raid is equal to mini ਕੁਸ਼ਤੀ। ਇੱਕ ਰੇਡ ਮਿੰਨੀ ਕੁਸ਼ਤੀ ਦੀ ਤਰ੍ਹਾਂ ਹੈ, ਕਿਉਂਕਿ ਇੱਕ ਰੇਡ ਦੇ ਵਿੱਚ ਕੋਈ ਨਾ ਕੋਈ ਵਿਨਰ ਹੁੰਦਾ ਅਤੇ ਇੱਕ ਲੂਜ਼ਰ ਹੁੰਦਾ। ਹੁਣ ਕਬੱਡੀ ਆਂਧਰਾ ਪ੍ਰਦੇਸ਼, ਹੁਣ ਇੱਥੇ ਆ ਰਿਹਾ ਕਿ ਕਿਹੜੇ ਕਿਹੜੇ ਰਾਜ, ਰਾਜ ਮਤਲਬ ਕਿਹੜੇ ਕਿਹੜੇ ਸਟੇਟਸ ਦੀ ਉਹ ਰਾਜ ਖੇਡ ਹੈ, ਸਟੇਟ ਗੇਮ ਹੈ। ਆਂਧਰਾ ਪ੍ਰਦੇਸ਼, ਬਿਹਾਰ, ਹਰਿਆਣਾ, ਕਰਨਾਟਕ, ਮਹਾਰਾਸ਼ਟਰ, ਪੰਜਾਬ ਅਤੇ ਤਮਿਲਨਾਡੂ ਅਤੇ ਤੇਲੰਗਾਨਾ, ਅੱਠ ਸਟੇਟਸ ਹੈ ਜਿਨ੍ਹਾਂ ਦੀ ਇਹ ਰਾਜ ਖੇਡ ਹੈ, ਮਤਲਬ ਸਟੇਟ ਗੇਮ ਹੈ। ਭਾਰਤ ਦੇ ਇਲਾਵਾ ਇਹ ਹੋਰ ਕਿਹੜੇ ਦੇਸ਼ਾਂ ਵਿੱਚ ਖੇਡੀ ਜਾਂਦੀ ਹੈ? ਪਾਕਿਸਤਾਨ, ਸ੍ਰੀਲੰਕਾ, ਮਿਆਂਮਾਰ, ਨੇਪਾਲ, ਚਾਰ ਸਾਡੀ ਨੇਬਰਿੰਗ ਕੰਟਰੀਜ਼ ਹੈ ਜਿੱਥੇ, ਅਤੇ ਕਈ ਹੋਰ ਦੇਸ਼ਾਂ ਵਿੱਚ ਵੀ ਇਹ ਖੇਡੀ ਜਾਂਦੀ ਹੈ। ਅਜੋਕੇ ਸਮੇਂ ਪੱਛਮੀ ਮੁਲਕਾਂ ਸਮੇਤ ਬਹੁਤ ਸਾਰੇ ਦੇਸ਼ਾਂ ਦੀਆਂ ਆਪਣੀਆਂ ਕਮ ਕਬੱਡੀ ਟੀਮਾਂ ਹਨ। ਮਤਲਬ ਹਰ ਕੰਟਰੀ ਨੇ ਆਪਣੀ ਆਪਣੀ ਇੱਕ ਸੈਪਰੇਟ, ਜਿਵੇਂ ਕ੍ਰਿਕਟ ਟੀਮ ਹੁੰਦੀ ਹੈ, ਐਵੇਂ ਕਬੱਡੀ ਟੀਮ। ਅਜੋਕੇ ਮਤਲਬ ਅੱਜ ਦੇ ਸਮੇਂ ਵਿੱਚ ਹਰ ਇੱਕ ਕੰਟਰੀ ਨੇ ਆਪਣੀ ਆਪਣੀ ਕਬੱਡੀ ਟੀਮ ਬਣਾਈ ਹੋਈ ਹੈ। ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਦੋ ਹਜ਼ਾਰ ਸੋਲਾਂ ਮੀਨਸ ਟਵੰਟੀ ਸਿਕਸਟੀਨ ਈਸਵੀ ਦੇ ਕਬੱਡੀ ਵਿਸ਼ਵ ਕੱਪ। ਹੁਣ ਪੰਜਾਬ ਨੇ ਟਵੰਟੀ ਸਿਕਸਟੀਨ ਵਿੱਚ ਵਰਲਡ ਕੱਪ, ਕਬੱਡੀ ਦਾ ਵਰਲਡ ਕੱਪ, ਵਿਸ਼ਵ ਕੱਪ ਕਰਵਾਇਆ ਸੀ, ਜਿਹਦੇ ਵਿੱਚ ਬਾਰਾਂ ਦੇਸ਼ਾਂ ਦੀਆਂ ਟੀਮਾਂ ਨੇ ਭਾਗ ਲਿਆ ਸੀ। ਟਵੈਲਵ ਕੰਟਰੀਜ਼ ਨੇ ਇਹਦੇ ਵਿੱਚ ਭਾਗ ਲਿਆ ਸੀ ਅਤੇ ਇਹਦੇ ਮੈਚ ਆਪਣੇ ਲੁਧਿਆਣੇ ਵਿੱਚ ਵੀ ਹੋਏ ਸੀ। ਇੱਥੇ ਰੱਖ ਬਾਗ ਦੇ ਕੋਲ ਜਿਹੜਾ ਸਟੇਡੀਅਮ ਹੈ, ਗੁਰੂ ਨਾਨਕ ਸਟੇਡੀਅਮ, ਉੱਥੇ ਹੋਏ ਸੀਗੇ ਇਹਨਾਂ ਦੇ ਮੈਚ। ਨੈਸ਼ਨਲ ਸਟਾਈਲ ਕਬੱਡੀ ਨੂੰ ਨਾਈਨਟੀਨ ਨਾਈਨਟੀ ਈਸਵੀ ਤੋਂ ਏਸ਼ੀਅਨ ਖੇਡਾਂ ਵਿੱਚ ਸ਼ਾਮਲ ਕੀਤਾ ਗਿਆ ਹੈ। ਅਤੇ ਮਤਲਬ ਏਸ਼ੀਅਨ ਗੇਮਸ ਵਿੱਚ ਕਿਹੜੀ ਕਬੱਡੀ ਦਾ ਸਟਾਈਲ ਖੇਡਿਆ ਜਾਂਦਾ ਹੈ? National style. ਕਦੋਂ ਤੋਂ? ਉੱਨੀ ਸੌ ਨੱਬੇ ਤੋਂ, ਨਾਈਨਟੀਨ ਨਾਈਨਟੀ ਤੋਂ। ਭਾਰਤ ਨੇ ਏਸ਼ੀਅਨ ਖੇਡਾਂ ਵਿੱਚ ਲਗਾਤਾਰ ਸੱਤ ਸੋਨ ਸੋਨ ਤਗਮੇ ਜਿੱਤੇ ਹਨ। ਹੁਣ ਭਾਰਤ ਦੀ ਜਿਹੜੀ ਏਸ਼ੀਅਨ, ਭਾਰਤ ਨੇ ਇਹ ਵਾਲੀ ਏਸ਼ੀਅਨ ਗੇਮਸ ਵਿੱਚ ਲਗਾਤਾਰ, ਲਗਾਤਾਰ ਮਤਲਬ ਹਰ ਸਾਲ, ਸੱਤ ਸਾਲਾਂ ਲਈ ਗੋਲਡ ਮੈਡਲ, ਸੋਨ ਮਤਲਬ ਗੋਲਡ, ਤਗਮੇ ਮਤਲਬ ਮੈਡਲ ਜਿੱਤੇ ਹਨ। ਕ੍ਰਿਕਟ ਦੀ ਤਰ੍ਹਾਂ ਕਬੱਡੀ ਦੀ ਵੀ ਪ੍ਰੋ ਕਬੱਡੀ ਲੀਗ ਅਤੇ ਵਿਸ਼ਵ ਲੀਗ, ਜਿਵੇਂ ਕਿ ਕ੍ਰਿਕਟ ਦੇ ਮੈਚਿਸ ਹੁੰਦੇ ਆ ਨਾ ਜਾਂ ਫੁੱਟਬਾਲ ਦੇ ਮੈਚਿਸ ਹੁੰਦੇ ਆ, ਉਹਨਾਂ ਦੇ ਨਾਮ ਰੱਖੇ ਜਾਂਦੇ ਹਨ। ਕ੍ਰਿਕਟ ਦਾ ਟੀ ਟਵੈਂਟੀ, ਫੁੱਟਬਾਲ ਦਾ ਲੀਗ ਵਗੈਰਾ ਹੁੰਦਾ। ਇਹਦੇ ਵਿੱਚ ਵੀ ਕਬੱਡੀ ਦੇ ਵੀ ਅਲੱਗ ਅਲੱਗ ਟਾਈਪ ਦੇ ਮੈਚਿਸ ਰੱਖੇ ਜਾਂਦੇ ਹਨ, ਜਿਵੇਂ ਪ੍ਰੋ ਕਬੱਡੀ ਲੀਗ ਜਾਂ ਵਿਸ਼ਵ ਲੀਗ ਕਰਵਾਈ ਜਾਣ ਲੱਗੀ ਹੈ। ਇਸ ਨੇ ਵੱਡੀ ਗਿਣਤੀ ਵਿੱਚ ਦਰਸ਼ਕਾਂ ਨੂੰ ਕਬੱਡੀ ਨਾਲ ਜੋੜਿਆ ਹੈ, ਕਿਉਂਕਿ ਅਲੱਗ-ਅਲੱਗ ਟਾਈਪ ਦੀ ਗੇਮਸ ਕਰਾਉਣ ਲੱਗ ਪਏ ਲੋਕ ਅਤੇ ਇਸ ਕਰਕੇ ਹੁਣ ਲੋਕਾਂ ਦਾ ਇੰਟਰਸਟ ਕਬੱਡੀ ਵੱਲ ਬਣ ਗਿਆ ਹੈ। ਔਰਤਾਂ ਵੀ ਇਸ ਖੇਤਰ ਵਿੱਚ ਪਿੱਛੇ ਨਹੀਂ ਹਨ। ਔਰਤਾਂ ਦੀ ਕਬੱਡੀ ਦੇ ਵੀ ਸੰਸਾਰ ਪੱਧਰੀ ਮੁਕਾਬਲੇ ਹੋਣ ਲੱਗੇ ਹਨ। ਮਤਲਬ ਫੀਮੇਲ ਕਬੱਡੀ ਦੇ ਵੀ ਮੈਚਿਸ ਹੋਣ ਲੱਗੇ ਹਨ। ਸੰਸਾਰ ਪੱਧਰੀ ਮਤਲਬ ਵਰਲਡ ਲੈਵਲ ਦੇ ਮੁਕਾਬਲੇ ਹੋਣ ਲੱਗ ਪਏ ਹਨ। ਸਰਕਲ ਸਟਾਈਲ ਕਬੱਡੀ ਦੇਸਾਂ ਵਿਦੇਸਾਂ ਦੇ ਖੇਡ ਮੇਲਿਆਂ ਦਾ ਸ਼ਿੰਗਾਰ ਬਣੀ ਹੋਈ ਹੈ ਅਤੇ ਜਿਹੜੇ ਸਾਡੇ ਦੇਸ਼ ਵਿੱਚ ਜਾਂ ਵਿਦੇਸ਼ ਵਿੱਚ ਜੋ ਵੀ ਖੇਡਾਂ ਦੇ ਰਿਲੇਟਿੰਗ ਮੇਲੇ ਲੱਗਦੇ ਹਨ, ਉੱਥੇ ਕਿਹੜਾ ਸਟਾਈਲ ਖੇਡਿਆ ਜਾਂਦਾ? ਸਰਕਲ ਸਟਾਈਲ, ਜੋ ਕਿ ਸਾਡਾ ਪੰਜਾਬ ਸਟਾਈਲ ਹੈ। ਇਹਨਾਂ ਖੇਡ ਮੇਲਿਆਂ ਦੇ ਦਰਸ਼ਕ ਖਿਡਾਰੀਆਂ ਨਾਲੋਂ ਵੀ ਵਧੇਰੇ ਜੋਸ਼ ਨਾਲ ਖੇਡ ਵਿੱਚ ਭਾਗ ਲੈਂਦੇ ਹਨ। ਮਤਲਬ ਜੋ ਦਰਸ਼ਕ ਹੈ, ਉਹ ਬੜੇ ਐਕਸਾਈਟਿਡ ਹੁੰਦੇ ਹੈ ਇਹ ਖੇਡ ਵਿੱਚ ਭਾਗ ਲੈਣ ਲਈ। ਉਹ ਇੱਕ ਇੱਕ ਰੇਡ 'ਤੇ ਲੱਖਾਂ ਦੇ ਇਨਾਮ ਦੇ ਦਿੰਦੇ ਹਨ। ਮਤਲਬ ਉਹ ਜਿਵੇਂ ਇੱਕ ਤਰ੍ਹਾਂ ਕੀ ਕਹਿੰਦੇ ਆ ਕਿ ਪੈਸੇ ਇਨਾਮ ਵਿੱਚ ਦਿੰਦੇ ਜਿਹੜੇ ਦਰਸ਼ਕ ਹੁੰਦੇ ਆ, ਇੱਕ ਤਰ੍ਹਾਂ ਬੈਟਿੰਗ ਵਗੈਰਾ ਕਰਦੇ ਹੋਣਗੇ ਨਾ, ਅਤੇ ਲੱਖਾਂ ਰੁਪਏ ਉਹ ਰੇਡ, ਇੱਕ ਰੇਡ ਦੇ ਵਿੱਚ ਲੱਖਾਂ ਰੁਪਏ ਇਨਾਮ ਦੇ ਦਿੰਦੇ ਹਨ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀ ਕਬੱਡੀ ਨੂੰ ਪ੍ਰਫੁੱਲਿਤ ਕਰ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਮਤਲਬ ਉਹ ਕਹਿ ਰਹੇ ਜਿਹੜੇ ਪੂਰੀ ਦੁਨੀਆ ਵਿੱਚ ਸਾਡੇ ਪੰਜਾਬ ਦੇ ਲੋਕ ਹੈ, ਉਹ ਕਬੱਡੀ ਨੂੰ ਪ੍ਰ ਫੇਮਸ ਕਰ ਰਹੇ ਹਨ। ਅਜੋਕੇ ਸਮੇਂ, ਅੱਜ ਦੇ ਸਮੇਂ ਵਿੱਚ ਇਸ ਖੇਡ ਨੂੰ ਦੇਸ਼ ਵਿਦੇਸ਼ ਵਿੱਚ ਖੂਬ ਪਿਆਰ ਅਤੇ ਸਤਿਕਾਰ ਮਿਲ ਰਿਹਾ ਹੈ। ਸਤਿਕਾਰ ਮਤਲਬ ਰਿਸਪੈਕਟ ਮਿਲ ਰਹੀ ਹੈ। ਹੁਣ ਜੋ ਇੰਪੋਰਟੈਂਟ ਪੁਆਇੰਟਸ ਨੇ, ਕਬੱਡੀ ਦੇ ਕਿੰਨੇ ਰੂਪ ਹਨ? ਦੋ ਰੂਪ, ਨੈਸ਼ਨਲ ਸਟਾਈਲ ਕਬੱਡੀ ਅਤੇ ਸਰਕਲ ਸਟਾਈਲ ਕਬੱਡੀ, ਜੋ ਸਾਡਾ ਪੰਜਾਬ ਸਟਾਈਲ ਕਬੱਡੀ ਹੈ। ਕਬੱਡੀ ਕਿਹੜੇ ਕਿਹੜੇ ਰਾਜਾਂ ਦੀ, ਇੱਕ ਹੁੰਦੀ ਹੈ ਸਟੇਟ ਰਾਜ, ਜ਼ਿਆਦਾ ਹੁੰਦੀ ਹੈ ਰਾਜਾਂ, ਕਿਹੜੇ ਕਿਹੜੇ ਰਾਜਾਂ ਦੀ ਰਾਜ ਖੇਡ ਹੈ? ਅਤੇ ਕਬੱਡੀ ਆਂਧਰਾ ਪ੍ਰਦੇਸ਼, ਆਂਧਰਾ, ਬਿਹਾਰ, ਹਰਿਆਣਾ, ਕਰਨਾਟਕ, ਮਹਾਰਾਸ਼ਟਰ, ਪੰਜਾਬ ਅਤੇ ਤਾਮਿਲਨਾਡੂ। ਏਸ਼ੀਅਨ ਖੇਡਾਂ ਵਿੱਚ ਭਾਰਤ ਨੇ ਕਬੱਡੀ ਵਿੱਚ ਲਗਾਤਾਰ ਕਿੰਨੇ ਸੋਨ ਤਗਮੇ ਜਿੱਤੇ ਹਨ? ਸੱਤ। ਸ਼ਬਦ ਅਰਥ ਕਰ ਲੈਂਦੇ ਹਾਂ ਜੀ। ਅਤਿਅੰਤ ਦਾ ਮਤਲਬ ਹੁੰਦਾ ਹੈ ਬਹੁਤ ਜ਼ਿਆਦਾ, ਆਚਾਰ ਮਤਲਬ ਚੱਜ, ਪੋਲਾ ਮਤਲਬ ਨਰਮ, ਸੁਮੇਲ ਮਤਲਬ ਵਧੀਆ ਮੇਲ, ਚੌਖੀ ਮਤਲਬ ਕਾਫੀ, ਧਾਵਾ ਮਤਲਬ ਹਮਲਾ ਕਰਨਾ, ਅਟੈਕ ਕਰਨਾ, ਪ੍ਰਫੁੱਲਿਤ ਮਤਲਬ ਵਧਾਉਣਾ, ਫੈਲਾਉਣਾ, ਫੇਮਸ ਕਰਨਾ। ਕਬੱਡੀ ਦੇ ਮੈਦਾਨ ਵਿੱਚ ਬਿਲਕੁਲ ਵਿਚਕਾਰ ਡੈਸ਼ ਰੇਖਾ ਹੁੰਦੀ ਹੈ, ਮੱਧ ਰੇਖਾ ਮੀਨ ਸੈਂਟਰ ਲਾਈਨ ਹੁੰਦੀ ਹੈ। ਟੋਲੀਆਂ ਲਈ ਅੱਜ ਕੱਲ੍ਹ ਡੈਸ਼ ਸ਼ਬਦ ਪ੍ਰਚਲਿਤ ਹੈ, ਟੀਮ। ਅੰਤ ਦੇ ਅੰਤ 'ਤੇ ਵੱਧ ਅੰਕ ਪ੍ਰਾਪਤ ਕਰਨ ਵਾਲੀ ਟੀਮ ਨੂੰ ਡੈਸ਼ ਕਰਾਰ ਕੀਤਾ ਜਾਂਦਾ ਹੈ, ਜੇਤੂ। ਏਸ਼ੀਅਨ ਖੇਡਾਂ ਵਿੱਚ ਭਾਰਤ ਨੇ ਕਬੱਡੀ ਵਿੱਚ ਲਗਾਤਾਰ ਡੈਸ਼ ਸੋਨ ਤਗਮੇ ਜਿੱਤੇ ਹਨ, ਸੱਤ। ਪੰਜਾਬੀ ਕਬੱਡੀ ਨੂੰ ਡੈਸ਼ ਕਰਨ ਲਈ ਆਪਣਾ ਯੋਗਦਾਨ ਪਾ ਰਹੇ ਹਨ, ਪ੍ਰਫੁੱਲਿਤ। ਕਬੱਡੀ ਦੇ ਕਿਹੜੇ ਕਿਹੜੇ ਰੂਪ ਹਨ? ਇੱਥੋਂ ਆਨਸਰ ਲਿਖ ਸਕਦੇ ਹਾਂ, ਕਬੱਡੀ ਦੇ ਦੋ ਰੂਪ ਹਨ, ਨੈਸ਼ਨਲ ਸਟਾਈਲ ਕਬੱਡੀ ਅਤੇ ਸਰਕਲ ਸਟਾਈਲ ਕਬੱਡੀ। ਹੁਣ ਨੈਸ਼ਨਲ ਸਟਾਈਲ ਕਬੱਡੀ ਦੇ ਮੈਦਾਨ ਦਾ ਆਕਾਰ ਕਿਹੋ ਜਿਹਾ ਹੁੰਦਾ ਹੈ? ਇੱਥੋਂ ਆਨਸਰ ਲਵਾਂਗੇ, ਨੈਸ਼ਨਲ ਸਟਾਈਲ ਕਬੱਡੀ ਦੇ ਮੈਦਾਨ ਦਾ ਆਕਾਰ ਆਇਤਾਕਾਰ ਹੁੰਦਾ ਹੈ, ਰੈਕਟੈਂਗੂਲਰ। ਆਇਤਾਕਾਰ ਮਤਲਬ ਰੈਕਟੈਂਗਲ ਦੀ ਸ਼ੇਪ ਵਿੱਚ। ਨੈਸ਼ਨਲ ਸਟਾਈਲ ਕਬੱਡੀ ਦੀ ਟੀਮ ਵਿੱਚ ਕਿੰਨੇ ਖਿਡਾਰੀ ਭਾਗ ਲੈਂਦੇ ਹਨ? ਬਾਰਾਂ ਖਿਡਾਰੀ। ਕਬੱਡੀ ਖੇਡਣ ਲਈ ਖਿਡਾਰੀ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹਨ? ਹੁਣ ਖਿਡਾਰੀ ਵਿੱਚ ਕਿਹੜੇ, ਕਿ ਉਹਦੇ ਵਿੱਚ ਚੋਖੀ ਸਰੀਰਕ ਸ਼ਕਤੀ ਹੋਣੀ ਚਾਹੀਦੀ ਹੈ, ਤੇਜ਼ ਰਫਤਾਰ ਹੋਣੀ ਚਾਹੀਦੀ ਹੈ, ਲੰਮਾ ਸਾਹ ਹੋਣਾ ਚਾਹੀਦਾ ਹੈ, ਚੁਸਤੀ ਅਤੇ ਫੁਰਤੀ ਹੋਣੀ ਚਾਹੀਦੀ ਹੈ। ਕਬੱਡੀ ਅਤੇ ਕੁਸ਼ਤੀ ਵਿੱਚ ਕੀ ਸਾਂਝ ਹੈ, ਮਤਲਬ ਕੀ ਸੇਮ ਸੇਮ ਕੀ ਹੈ? ਇੱਥੋਂ ਲਿਖਾਂਗੇ ਕਿ ਜਿਹੜੇ ਖੇਡੂ, ਅਸੀਂ ਕਵਾਂਗੇ ਕਿ ਜਿਹੜੀ ਕਬੱਡੀ ਖੇਡ ਹੈ ਉਸਨੂੰ ਕੁਸ਼ਤੀ ਵਿੱਚੋਂ ਹੀ ਨਿਕਲਿਆ ਨਿਕਲੀ ਸਮਝਿਆ ਜਾਂਦਾ ਹੈ। ਕੁਸ਼ਤੀ ਵਿੱਚ ਜਿੱਤ ਹਾਰ ਲਈ ਲੰਬੀ ਉਡੀਕ ਕਰਨੀ ਪੈਂਦੀ ਹੈ, ਪਰ ਕਬੱਡੀ ਵਿੱਚ ਹਰ ਰੇਡ ਵਿੱਚ ਜਿੱਤ ਹਾਰ ਸ਼ਾਮਿਲ ਹੁੰਦੀ ਹੈ। ਇਸ ਕਰਕੇ ਹਰ ਤਰ੍ਹਾਂ ਇੱਕ ਰੇਡ ਇੱਕ ਛੋ ਮਿੰਨੀ ਕੁਸ਼ਤੀ ਮੰਨੀ ਜਾਂਦੀ ਹੈ। ਇਹ ਸਾਂਝ ਹੈ, ਇੱਕ raid is equal to mini ਕੁਸ਼ਤੀ। ਔਰ ਇੱਦਾਂ ਮੰਨਿਆ ਜਾਂਦਾ ਹੈ ਕਿ ਜਿਹੜੀ ਕਬੱਡੀ ਦੀ ਖੇਡ ਹੈ ਉਹ ਕੁਸ਼ਤੀ ਵਿੱਚੋਂ ਹੀ ਨਿਕਲੀ ਹੈ। ਹੁਣ ਵਿਰੋਧੀ ਸ਼ਬਦ: ਜਿੱਤ, ਹਾਰ, ਨਫ਼ਰਤ, ਪਿਆਰ, ਹੌਲੀ, ਤੇਜ਼, ਸੁਸਤੀ, ਚੁਸਤੀ, ਔਗੁਣ, ਗੁਣ, ਸਖਤ ਮਤਲਬ ਪੋਲਾ ਜਾਂ ਨਰਮ, ਆਖਰੀ, ਪਹਿਲਾ। ਹੁਣ ਵਾਕ ਬਣਾਉਣੇ ਆ ਜੀ। ਮਨਪਸੰਦ, ਰਾਜੂ ਨੇ ਮਨਪਸੰਦ ਕੱਪੜੇ ਪਾਏ। ਖਿਡਾਰੀ, ਰੋਹਨ ਇੱਕ ਚੰਗਾ ਖਿਡਾਰੀ ਹੈ। ਆਰਾਮ, ਮਾਤਾ ਜੀ ਆਰਾਮ ਕਰ ਰਹੇ ਹਨ। ਮੈਦਾਨ, ਮੈਂ ਕੁਸ਼ਤੀ ਦਾ ਮੈਦਾਨ ਬਹੁਤ ਪੋਲਾ ਹੁੰਦਾ ਹੈ। ਚੁਸਤ, ਰੋਹਨ ਇੱਕ ਚੁਸਤ ਮੁੰਡਾ ਹੈ। ਪਹਿਲਵਾਨ, ਪਹਿਲਵਾਨ ਕੁਸ਼ਤੀ ਕਰ ਰਹੇ ਹਨ। ਕਬੱਡੀ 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 ਪੰਜਾਬ ਦੀ ਰਾਜ ਖੇਡ ਹੈ। ਜਾਫੀ, ਜਾਫੀ ਨੇ ਜਾਫੀ ਨੇ ਧਾਵੀ ਨੂੰ ਫੜ ਲਿਆ। ਠੀਕ ਹੈ, ਹੁਣ ਇਹਦੇ ਵਿੱਚ ਇਹ ਮਿਲਾਨ ਕਰਨਾ ਜੀ, ਮੈਚ ਕਰਨਾ ਹੈ। ਦੱਖਣ ਭਾਰਤ ਵਿੱਚ ਕੀ ਕਿਹਾ ਜਾਂਦਾ ਹੈ? ਚੇਡੂ ਗੁੱਡੂ। ਬੰਗਾਲ ਵਿੱਚ ਇਹਨੂੰ ਕੀ ਕਿਹਾ ਜਾਂਦਾ ਹੈ? ਡੋਡੋ। ਮਹਾਰਾਸ਼ਟਰ ਵਿੱਚ ਕਿਹਾ ਜਾਂਦਾ ਹੈ ਜੀ ਹੁਤੂਤੂ ਅਤੇ ਪੰਜਾਬ ਵਿੱਚ ਕਿਹਾ ਜਾਂਦਾ ਹੈ ਕੌਡੀ। ਅਤੇ ਇੱਥੇ ਇਹ ਚੈਪਟਰ ਖਤਮ ਹੁੰਦਾ ਹੈ। ਥੋੜ੍ਹਾ ਲੈਂਦੀ ਚੈਪਟਰ ਹੈ, ਬਾਰ-ਬਾਰ ਰੀਡ ਕਰਾਂਗੇ ਤਾਂ ਹੋ ਜਾਏਗਾ।